ਗਗਨ ਬਾਹਰ ਖੋਲ, ਜਿਵੇਂ ਤੂੰ ਕਹਿੰਦੀ ਆ ਮਾਂ ਉਵੇਂ ਕਰ ਲੂਗੀ, ਮਾਂ ਤੈਨੂੰ ਕੁਛ ਨਹੀਂ ਕਹਿੰਦੀ। ਹਾਏ ਇਹਦਾ ਭਰਾ ਆਇਆ ਸੀਗਾ, ਕਿਤੇ ਕੁਛ ਖਾ ਖੂ ਤਾਂ ਨਹੀਂ ਗਈ ਜਾਂ ਫਾਹਾ ਫੂਹਾ ਲੈ ਲਿਆ ਹੋਵੇ। ਗਗਨ, ਗਗਨ।
ਬਸ ਹੁਣ ਤਾਂ ਮੇਰਾ ਇਹ ਜ਼ਾਲਮ ਦੁਨੀਆ ਤੋਂ ਜੀ ਅੱਕਿਆ ਪਿਆ। ਮੈਂ ਤਾਂ ਆਪਦੀ ਸਾਰੀ ਜੀਵਨ ਲੀਲਾ ਖਤਮ ਕਰ ਲੈਣੀ ਆ, ਹੁਣ ਨੀ ਮੈਂ ਰਹਿਣਾ ਇੱਥੇ।
ਲੈ ਹੁਣ ਇਹ ਜਾ ਕੇ ਅੰਦਰ ਬਹਿ ਗਈ ਐ। ਐ ਨਹੀਂ ਹੈਗਾ ਵੀ ਆ ਛੋੜੂ ਐ ਲਿਆਂਦਾ ਪਿਆ ਕੱਢ ਲੈ, ਮੁੜ ਕੇ ਮੈਂ ਮਾਂ ਕੋਲ ਜਾ ਕੇ ਆਵਾਂ।
ਜੀ ਮੇਰੀ ਗੱਲ ਸੁਣੋ, ਹੁਣ ਨਾ ਬਾਹਰ ਬੰਦ ਹੋਇਆ ਪਿਆ ਗਗਨ ਬਾਹਰ ਨਹੀਂ ਖੋਲ ਰਹੀ, ਆਜੋ ਮੇਰੇ ਨਾਲ ਮਾੜਾ ਜਿਹਾ ਬਾਹਰ ਖਲਾ ਕੇ ਦੇਖਿਓ।
ਹਾਂ, ਫਿਰ ਕੀ ਹੋ ਗਿਆ ਜੇ ਬਾਹਰ ਬੰਦ ਪਿਆ, ਅੰਦਰ ਪਈ ਹੋਊਗੀ, ਉਹੀ ਸਾਹੋ ਸਾਹੀ ਆਉਣੀ ਹੈ।
ਮੈਨੂੰ ਆਏ ਆ ਗਗਨ ਤਾਂ ਬਾਹਰ ਬੰਦ ਹੀ ਨਹੀਂ ਕਰਦੀ, ਪਹਿਲੀ ਗੱਲ ਤਾਂ ਵੀ ਕੁਛ ਕਰ ਨਾ ਲੈਤਾ ਹੋਵੇ। ਮੈਂ ਇੰਨਾ ਖੜਕਾਇਆ ਇੰਨਾ ਖੜਕਾਇਆ, ਉਹਨੇ ਜਮੇ ਨਹੀਂ ਖੋਲਿਆ ਬਾਹਰ।
ਉਹ ਤੇਰੇ ਦਿਮਾਗ ਨੂੰ ਕੀ ਹੋਇਆ? ਡਰਾਵੇ ਦਿੰਦੀ ਐ ਵੀ ਜਿਹੜੇ ਉਹ ਰੋਜ਼ ਉਹਨੂੰ ਤਾਨੇ ਵੱਜਦੇ ਐ, ਜਿਹੜੀ ਉੱਤੋਂ ਫੜ ਲਈ ਮਾਂ ਨੇ ਹਨਾ, ਵੀ ਉਹ ਗੱਲ ਲੁੱਕ ਜੇ, ਡਰਾਵਾ ਦਿੰਦੀ ਐ, ਕੁਛ ਨਹੀਂ ਹੋਇਆਗਾ, ਬੈਠੀ ਰਹਿਣ ਦੇ ਅੰਦਰ ਉਹਨੂੰ।
ਗੱਲ ਡਰਾਵੇ ਦੀ ਨਹੀਂ ਜੀ, ਜੇ ਉਹਨੇ ਕੁਛ ਕਰ ਲਿਆ ਨਾ ਪੁਲਿਸ ਵਾਲੇ ਆਪਾਂ ਨੂੰ ਘੜੀਸੀ ਫਿਰਨਗੇ ਵਿੱਚ ਸਾਰਿਆਂ ਨੂੰ।
ਹੂੰ ਆਪਾਂ ਨੂੰ ਕਿਉਂ ਘੜੀਸਣਗੇ? ਆਪਣਾ ਲੱਲਾ ਨਹੀਂ ਖੱਖਾ ਨਹੀਂ, ਉਹਦਾ ਭਰਾ ਵੀ ਉਹਦਾ ਕਹਿ ਗਿਆ ਨਾ ਵੀ ਇਹ ਮਾਰੋ ਭਾਵੇਂ ਛੱਡੋ, ਆਪਣੇ ਉਹਦਾ ਭਰਾ ਵੀ ਗਵਾਹੀ ਦੇ ਦੂਗਾ ਉਦੋਂ ਵੀ ਆਪ ਹੀ ਮਰੀ ਹੈ।
ਨਾ ਤੁਹਾਡੀ ਅਕਲ ਤੇ ਜਮੀ ਪੜਦਾ ਪਿਆ, ਆਪਣਾ ਲੱਲਾ ਖਾਖਾ ਕਿਉਂ ਨਹੀਂ ਹੈਗਾ?
ਹੂੰ
ਜਦੋਂ ਆਪਣੇ ਘਰ ਦੀ ਆ, ਭਾਬੀ ਲੱਗਦੀ ਆ ਤੇਰੀ, ਠੀਕ ਆ, ਜਠਾਣੀ ਲੱਗਦੀ ਆ ਮੇਰੀ, ਤੇ ਮੁੜ ਕੇ ਇੱਥੇ ਕਲੇਸ਼ ਹੋ ਗਿਆ ਨਾ ਕੁਛ ਵੀ ਤੇ ਆਪਾਂ ਨੂੰ ਹੀ ਖਿੱਚਣਗੇ ਅਗਲੇ।
ਓਹੋ ਤੂੰ ਐਂ ਕਰ ਯਾਰ, ਉਹ ਮੈਂ ਜਾ ਕੇ ਦੇਖ ਲੈਣਾ, ਕਿੱਧਰੇ ਨਹੀਂ ਮਰਦੀ, ਨਾਲੇ ਮਰ ਜੇ ਤਾਂ ਮਰ ਜੇ, ਕੀ ਹੁੰਦਾ ਇੱਥੇ। ਆ ਛੋੜੂ ਆਇਆ ਕੱਢ, ਮੁੜ ਕੇ ਮਾਂ ਵੀ ਆਉਂਦੀ ਹੈ, ਰੋਟੀ ਨੂੰ ਝਾਕਦੀ ਹੋਊਗੀ, ਉਹ ਡਾਕਟਰ ਦੇ ਇਲਾਜ ਕਰਾਈ।
ਛੋਲੂਆ ਤਾਂ ਫੇਰ ਕੱਢਾਂਗੇ, ਆ ਜਾਓ ਤੁਸੀਂ ਮੇਰੇ ਨਾਲ।
ਉਹ ਤੂੰ ਬਹਿ ਕੇ ਛੋੜੂਆ ਕੱਢ, ਮੈਂ ਆਪੀ ਦੇਖ ਲੈਣਾ, ਊਂ ਹੀ ਆ, ਤੂੰ ਫਿਰ ਵੱਧਦੀ ਬਣੀ ਫਿਰਦੀ ਰਹਿੰਦੀ ਆ। ਛੋੜੂਆ ਕੱਢ ਲੈ, ਇਹਨੇ ਅੱਡ ਲਹੂ ਪੀ ਰੱਖਿਆ।
ਚੱਲ ਜਾ ਦੇਖ ਲਓ ਫਿਰ। ਛੋਲੂਆ ਕੱਢਣ ਨੂੰ ਕਿੱਥੇ ਜੀ ਕਰਦਾ, ਮੈਨੂੰ ਤਾਂ ਐ ਲੱਗਦਾ ਕੁਛ ਕਰ ਨਾ ਲਿੱਤਾ ਹੋਵੇ। ਮੈਂ ਤਾਂ ਸੱਚੀ ਡਰੀ ਪਈ ਆ ਬਾਹਲਾ ਜ਼ਿਆਦਾ।
ਬਸ ਹੁਣ ਤਾਂ ਮੇਰਾ ਇਹ ਜ਼ਾਲਮ ਦੁਨੀਆ ਤੋਂ ਜੀ ਅੱਕਿਆ ਪਿਆ। ਮੈਂ ਤਾਂ ਆਪਦੀ ਸਾਰੀ ਜੀਵਨ ਲੀਲਾ ਖਤਮ ਕਰ ਲੈਣੀ ਆ, ਹੁਣ ਨੀ ਮੈਂ ਰਹਿਣਾ ਇੱਥੇ। ਫਾਇਦਾ ਵੀ ਕੀ ਆ? ਮੈਨੂੰ ਸਾਰੇ ਨਾ ਗੰਦੀ ਨਿਗਾਹ ਨਾਲ ਦੇਖਦੇ ਹੈਗੇ ਵੀ ਹਾਂ ਮੈਂ ਮਾੜੀ ਆ। ਹਾਏ ਵੇ ਰੱਬਾ, ਤੈਨੂੰ ਤਾਂ ਪਤਾ ਹੀ ਆ ਕਿ ਮੈਂ ਮਾੜੀ ਆ ਕਿ ਚੰਗੀ ਆ। ਮੇਰੇ ਤੇ ਉਹ ਇਲਜ਼ਾਮ ਲਾਤੇ ਜਿਹੜੇ ਮੈਂ ਕਦੇ ਸੁਪਨੇ 'ਚ ਵੀ ਨਹੀਂ ਸੋਚੇ ਸੀਗੇ। ਕੋਈ ਗੱਲ ਨਹੀਂ, ਜਦੋਂ ਮੈਂ ਮਰ ਜੂੰਗੀ ਨਾ ਮੇਰੇ ਸਾਰੇ ਧੋਣੇ ਧੋਤੇ ਜਾਣਗੇ। ਹੁਣ ਮੈਂ ਰਹਿਣਾ ਹੀ ਨਹੀਂ ਬਸ ਇਸ ਦੁਨੀਆ ਤੇ। ਹਾਏ ਮਣਾ, ਮੈਂ ਤਾਂ ਆਪਦੀ ਅਮਨ ਧੀ ਬਾਰੇ ਜਮੇ ਨਹੀਂ ਸੋਚਿਆ। ਤੂੰ ਤਾਂ ਤੁਰ ਜਾਏਗੀ ਗਗਨ ਇਸ ਦੁਨੀਆ ਤੋਂ, ਤੇਰੇ ਇਲਜ਼ਾਮ ਵੀ ਧੋਤੇ ਜਾਣਗੇ, ਜਿਹੜਾ ਕੁਛ ਆ ਤੇਰੇ ਪਿੱਠ ਪਿੱਛੇ ਬੋਲਣਗੇ ਲੋਕ। ਪਰ ਨਹੀਂ ਨਹੀਂ, ਮਰਨ ਵਾਲੇ ਆ ਮਸਲਾ ਹੱਲ ਨਹੀਂ ਹੋਣਾ, ਕਿਉਂਕਿ ਮੇਰੀ ਧੀ ਨੂੰ ਇਹ ਜ਼ਾਲਮ ਦੁਨੀਆ ਨੇ ਮਾਰ ਦੇਣਾ ਮਿਹਣੇ ਮਾਰ ਮਾਰ ਕੇ ਕਿ ਤੇਰੀ ਧੀ, ਕਿ ਧੀਏ ਤੇਰੀ ਮਾਂ ਬਦ ਚੱਲਣ ਸੀ, ਉਹਨੇ ਕਾਲਾ ਮੂੰਹ ਕਰਾ ਕੇ ਆਪਦਾ ਦੁਨੀਆ ਨੂੰ ਤਾਂ ਨਹੀਂ ਦਿਖਾਉਣ ਜੋਗੀ ਸੀ, ਤਾਂਹੀਓ ਅੰਦਰ ਹੀ ਅੰਦਰ ਉਹ ਫਾਹਾ ਲੈ ਕੇ ਮਰ ਗਈ ਸੀ। ਤੇ ਮੇਰੀ ਧੀ ਜਿਉਂਦੇ ਜੀ ਨਰਕ ਭੋਗੂਗੀ ਕਿ ਮੇਰੀ ਮਾਂ ਇਹੋ ਜਿਹੀ ਸੀ।
ਜਦੋਂ ਉਹ ਵੱਡੀ ਹੋਊਗੀ ਉਹਨੂੰ ਕੀ ਪਤਾ ਲੱਗੂ ਕਿ ਮੇਰੀ ਮਾਂ ਨੇ ਕੋਈ ਗੁਨਾਹ ਨਹੀਂ ਕੀਤਾ ਸੀ। ਨਹੀਂ ਮਣਾ, ਇਹ ਪਾਪ ਨਹੀਂ ਮੈਥੋਂ ਹੋਣਾ। ਰੱਬਾ, ਤੇਰੀ ਦਿੱਤੀ ਜ਼ਿੰਦਗੀ ਨੂੰ ਮੈਂ ਬੇਅਰਥ ਕਰਨ ਲੱਗੀ ਸੀ, ਮੈਨੂੰ ਮਾਫ ਕਰ ਦੀ।
ਗਗਨ, ਗਗਨ,
ਬਾਈ ਆ ਗਈ।
ਗਗਨ ਖੋਲ ਦੇ ਬਾਹਰ।
ਬਾਈ ਖੋਲਦੇ ਆ।
ਕਦੋਂ ਦਾ ਬਾਹਰ ਮੈਂ ਖੜਕਾਈ ਜਾਂਦਾ, ਬਾਹਰ ਨਹੀਂ ਖੋਲ ਸਕਦੀ ਹੈਗੀ ਸੀ? ਤੇ ਆਹ ਪੱਖੇ 'ਚ ਚੁੰਨੀ ਕਾਸ ਤੋਂ ਪਾਈ ਆ?
ਬਾਈ ਮ, ਬਸ ਕੁਛ ਨੀਗਾ।
ਉਹ ਕੁਛ ਨਹੀਂ ਪਈ, ਆ ਹੱਥ ਜੜਾ ਲਾ। ਪਹਿਲਾਂ ਤਾਂ ਤੂੰ ਮੇਰੇ ਭਰਾ ਨੂੰ ਖਾ ਗਈ ਐ, ਠੀਕ ਐ? ਹੁਣ ਆਹ ਕਰਤੂਤਾਂ ਕਰੀ ਜਾਂਦੀ ਐ, ਜਿਹੜੀਆਂ ਪਿੰਡ 'ਚ ਕੀਤੀਆਂ ਨੇ ਉਹ ਥੋੜੀਆਂ ਨੇ। ਹੁਣ ਰਹਿੰਦਾ ਤੂੰ ਆਹ ਫਾਹਾ ਲੈ ਕੇ ਮਰਦੀ ਸੀ ਵੀ ਅਸੀਂ ਸਾਰਾ ਟੱਬਰ ਜੇਲ੍ਹ 'ਚ ਚੱਕੀ ਪੀਸੀਏ ਹੈ।
ਬਾਈ ਮੈਂ ਆਪਦੇ ਕੀਤੇ ਤੇ ਨਾ ਸ਼ਰਮਿੰਦਾ ਹੈਗੀ, ਮੇਰਾ ਪਤਾ ਨਹੀਂ ਕਾਹਤੋਂ ਮਨ ਹੋਰ ਹੀ ਹੋਇਆ ਪਿਆ ਸੀਗਾ।
ਸ਼ਰਮਿੰਦਾ ਤਾਂ ਅਸੀਂ ਆ ਜਿਹੜੇ ਤੈਨੂੰ ਘਰੇ ਝੱਲੀ ਜਾਂਦੇ ਆ। ਉਹ ਤੇਰਾ ਭਰਾ ਸੀਗਾ, ਮਾਰ ਕੇ ਠੇਡਾ ਤੁਰ ਗਿਆ, ਕਹਿੰਦਾ ਸਾਡੇ ਲਈ ਤਾਂ ਤੂੰ ਮਰ ਗਈ ਐ, ਉਹਦੇ ਲਈ ਉਹ ਵੀ ਸਾਨੂੰ ਕਰਨਾ ਪਊਗਾ। ਕੱਲੀ ਅਸੀਂ ਤਾਂ ਜਵਾਕੜੀ ਵਾਸਤੇ ਤੈਨੂੰ ਰੱਖੀ ਬੈਠੇ ਸੀਗੇ, ਪਰ ਸਾਨੂੰ ਐ ਨਹੀਂ ਪਤਾ ਸੀ ਤੂੰ ਆਹ ਕਰਤੂਤਾਂ ਕਰੀ ਜਾਂਦੀ ਐ ਘਰੇ।
ਬਾਈ ਅੱਜ ਤੋਂ ਬਾਅਦ ਕੋਈ ਨਹੀਂ ਇਹੋ ਜਿਹਾ ਕੰਮ ਕਰਦੀ, ਮਾਫ ਕਰ ਦੋ ਮੈਨੂੰ।
ਹੁਣ ਤਾਂ ਤੇਰੇ ਤੇ ਕੋਈ ਇਤਬਾਰ ਰਿਹਾ ਹੀ ਨਹੀਂ। ਮੀਤ ਮੈਨੂੰ ਸੱਚ ਕਹੀ ਜਾਂਦੀ ਸੀ, ਮੈਂ ਹੀ ਨਹੀਂ ਮੰਨਿਆ ਹੈਗਾ, ਮੈਂ ਕਿਹਾ ਵੈਸੇ ਹੀ ਪਈ ਹੋਊਗੀ, ਮੈਨੂੰ ਕੀ ਪਤਾ ਵੀ ਆ ਜੇ ਮੈਂ ਮੌਕੇ ਤੇ ਨਾ ਪਹੁੰਚਦਾ ਹੋ ਗਿਆ ਸੀ ਕੰਮ। ਆਹ ਦੇਖ ਲੈ ਮੀਤ, ਤੇਰੀ ਗੱਲ ਸਹੀ ਸੀ ਜਮਾ। ਭੱਜ ਗਿਆ, ਤੇਰੀ ਗੱਲ ਤਾਂ ਜਮਾ ਸਹੀ ਸੀ। ਆ ਉਹੀ ਕੰਮ ਕਰੀ ਜਾਂਦੀ ਸੀ, ਪੱਖੇ ਨੂੰ ਚੁੰਨੀ ਪਾਈ ਬੈਠੀ ਸੀਗੀ।
ਤੇ ਮੈਂ ਤੁਹਾਨੂੰ ਕਦੋਂ ਦੀ ਕਹੀ ਜਾਂਦੀ ਸੀ ਜੀ ਵੀ ਜਾ ਕੇ ਦੇਖ ਲਓ, ਦੇਖ ਲਓ ਉਹਨੂੰ, ਤੁਸੀਂ ਮੇਰੀ ਇੱਕ ਨਹੀਂ ਮੰਨਦੇ ਸੀ। ਰੱਬ ਨਾ ਕਰੇ ਤੁਸੀਂ ਨਾ ਆਉਂਦੇ, ਉਨੀ ਕੀ ਗੱਲ ਹੋ ਜਾਂਦੀ, ਫਿਰ ਕੀ ਕਰਦੇ?
ਉਹ ਮੈਨੂੰ ਕੀ ਪਤਾ ਸੀ, ਮੈਂ ਤਾਂ ਸੋਚੀ ਬੈਠਾ ਵੀ ਚੱਲ ਕੋਈ ਵੀ ਉਹੀ ਹੋਊਗਾ, ਇਹ ਤਾਂ ਸੱਚੀ ਉਹ ਨਾਟਕ ਕਰੀ ਜਾਂਦੀ ਹੈ, ਪਤਾ ਨਹੀਂ ਨਾਟਕ ਕਰਦੀ ਕਿ ਅਸਲੀ ਸੀ। ਪਰ ਮੌਕੇ ਤੇ ਆ ਗਿਆ, ਆਪਣਾ ਬਚਾਅ ਹੋ ਗਿਆ। ਇਹ ਤਾਂ ਜੇ ਜੇ ਮਰਨਾ ਵੀ ਹੈ ਨਾ ਕਿਤੇ ਬਾਹਰ ਆਪਦੇ ਨਾ ਪੇਕਿਆਂ ਦੇ ਘਰੇ ਜਾ ਕੇ ਮਰ ਮੁਰ ਜਾ, ਸਾਡੇ ਜੁ- ਜੁੰਮੇ ਤਾਂ ਨਾ ਲੱਗੇਗੀ। ਮੇਰੀ ਗੱਲ ਸੁਣ, ਇਹਨੇ ਤਾਂ ਜਿਹੜਾ ਲਹੂ ਪੀਤਾ ਪੀਤਾ ਠੀਕ ਹੈ, ਇਹਨੂੰ ਸਮਝਾ ਦੇ। ਮੈਂ ਤਾਂ ਮਾਂ ਕੋਲ ਜਾ ਕੇ ਆਉਣਾ, ਇਹਦੀ ਵਜ੍ਹਾ ਕਰਕੇ ਉਹ ਵੀ ਬਿਮਾਰ ਪਈ ਹੈ ਵਿਚਾਰੀ ਨਾਲ ਪਤਾ ਨਹੀਂ ਕੀ ਹੋਈ ਜਾਂਦਾ ਕੀ ਨਹੀਂ ਹੋਈ ਜਾਂਦਾ। ਮੈਂ ਮਾੜਾ ਜਿਹਾ ਡਾਕਟਰ ਕੋਲ ਜਾ ਆਵਾਂ ਫਿਰ।
ਠੀਕ ਹੈ ਜੀ, ਚਲੋ ਤੁਸੀਂ ਜਾਓ, ਕੋਈ ਨਹੀਂ। ਗਗਨ ਮੇਰੀ ਗੱਲ ਸੁਣ, ਬੈਠ ਇੱਥੇ। ਨਾ ਤੂੰ ਐਡਾ ਵੱਡਾ ਕਦਮ ਚੱਕਣ ਲੱਗੀ ਆ, ਮਾੜਾ ਮੋਟਾ ਸੋਚ ਤਾਂ ਲੈਂਦੀ। ਜੇ ਕਿਸੇ ਹੋਰ ਬਾਰੇ ਨਹੀਂ ਸੋਚਣਾ ਨਾ, ਆਪਦੀ ਧੀ ਬਾਰੇ ਸੋਚ ਲੈਂਦੀ। ਤੂੰ ਮਰ ਜਾਂਦੀ, ਮਰ ਕੇ ਕੋਈ ਹੱਲ ਨਹੀਂ ਹੈਗਾ।
ਭੈਣੇ ਧੀ ਬਾਰੇ ਸੋਚਿਆ ਹਨਾ, ਫੇਰ ਹੀ ਮੈਂ ਆਪਦਾ ਪਿੱਛੇ ਹਟੀ ਆ, ਨਹੀਂ ਤਾਂ ਮੈਂ ਮਰ ਕੇ ਨਾ ਆਪਦੇ ਜਿਹੜੇ ਦਾਗ ਲੱਗੇ ਸਾਰੇ ਧੋ ਦਿੰਦੀ।
ਨਾ ਤੂੰ ਤਾਂ ਉਹਦੇ ਦਾਗ ਧੋ ਲੈਂਦੀ ਤੇ ਸਾਡੇ ਬਾਰੇ ਤਾਂ ਤੂੰ ਕੁਛ ਨਹੀਂ ਸੋਚਿਆ ਨਾ। ਤੂੰ ਤਾਂ ਮਰ ਕੇ ਤੇਰੀ ਤਾਂ ਕਹਾਣੀ ਹੋ ਜਾਂਦੀ ਖਤਮ, ਜੇਲ੍ਹਾਂ ਚ ਰੁਲਦੇ ਅਸੀਂ ਤੇ ਤੇਰੀ ਜਵਾਕੜੀ ਨੂੰ ਵਿੱਚ ਇੱਥੇ ਗਲੀਆਂ ਚ ਰੁਲਦੀ ਫਿਰਦੀ ਰਹਿੰਦੀ।
ਕੋਈ ਨਾ ਭੈਣੇ, ਮੇਰੇ ਤੋਂ ਗਲਤੀ ਹੋ ਗਈ, ਬਾਈ ਨੂੰ ਮੈਂ ਇਹੀ ਕਿਹਾ ਗਾ ਹਨਾ, ਇਹੋ ਜਿਹਾ ਕੰਮ ਮੈਂ ਕੋਈ ਨਹੀਂ ਕਰਦੀ ਅੱਜ ਤੋਂ ਬਾਅਦ।
ਗਗਨ ਜੇ ਨਹੀਂ ਕਰਦੀ ਫਿਰ ਪਹਿਲਾਂ ਹੀ ਨਾ ਨਾ ਕਰਦੀ। ਆ ਫਾਹੇ ਲੈਣ ਤੋਂ ਪਹਿਲਾਂ ਸੋਚਣਾ ਸੀ ਵੀ ਅਸੀਂ ਆਸ਼ਕੀਆਂ ਕਰਗੇ ਕਿ ਨਾ ਕਰਗੇ।
ਭੈਣੇ, ਮੈਨੂੰ ਸਾਰੇ ਦੇਖ ਕੇ ਪੁੱਠਾ ਸਿੱਧਾ ਬੋਲਣ ਲੱਗ ਜਾਂਦੇ ਆ, ਮੇਰੀ ਤਾਂ ਕੋਈ ਦਿਲ ਦੀ ਨਹੀਂ ਸੁਣਦਾ ਗਾ।
ਗਗਨ, ਪੁੱਠਾ ਸਿੱਧਾ ਨਹੀਂ ਬੋਲਦੇ ਹੈਗੇ ਤੈਨੂੰ, ਤੂੰ ਮਜਬੂਰ ਕਰ ਦਿੰਦੀ ਹੈ ਬੰਦੇ ਨੂੰ। ਆ ਹੁਣ ਤੇਰੇ ਬਾਈ ਨੇ ਤੈਨੂੰ ਕਿਉਂ ਗਾਲਾਂ ਦਿੱਤੀਆਂ? ਜਦੋਂ ਮੈਂ ਬਾਹਰ ਖੜਕਾਈ ਜਾਂਦੀ ਸੀ ਤੂੰ ਉਹਦੀ ਖੋਲ ਦਿੰਦੀ, ਆ ਐਡੀ ਕਹਾਣੀ ਕਰਨ ਦੀ ਤਾਂ ਲੋੜ ਹੀ ਨਹੀਂ ਸੀ ਤੈਨੂੰ।
ਮੈਨੂੰ ਕਿਹੜਾ ਪਤਾ ਸੀਗਾ ਅਣਜਾਣ ਬੰਦਾ ਨਾ ਮੇਰੇ ਕੋਲੇ ਆ ਕੇ ਖੜੂਗਾ ਤੇ ਏਡੀ ਕਹਾਣੀ ਬਣ ਜੂਗੀ।
ਬਸ ਬਸ, ਹੁਣ ਵਾਲੀ ਸੱਚੀ ਜੀ ਨਾ ਬਣ, ਅਣਜਾਣ ਬੰਦਾ ਕੋਲੇ ਖੜੂਗਾ। ਜੇ ਇੰਨੀ ਸੱਚਾ ਸੀ ਉਹ ਭੱਜਿਆ ਕਿਉਂ ਸੀ ਮਾਂ ਨੂੰ ਦੇਖ ਕੇ ਉਹਦਾ?
ਪਤਾ ਨਹੀਂ ਭੈਣੇ ਕਾਹਤੋਂ ਭੱਜ ਗਿਆ ਸੀ।
ਪਤਾ ਨਹੀਂ, ਪਤਾ ਤਾਂ ਤੈਨੂੰ ਗਗਨ ਸਾਰਾ ਕੁਛ ਆ, ਬਸ ਤੂੰ ਬਣਦੀ ਆ ਭੋਲੀ, ਹੋਰ ਕੁਛ ਨਹੀਂ। ਰੋਈ ਜਾ, ਤੂੰ ਤਾਂ ਰੋਣੀ ਰਹਿੰਦੀ ਆ ਚੌਵੀ ਘੰਟੇ, ਮੈਂ ਦੇਖਦੀ ਆ।
ਜੇ ਮਾੜਾ ਮੋਟਾ ਮੀਤ ਵੀ ਮੈਨੂੰ ਸਮਝੇ ਨਾ ਵੀ ਜਦੋਂ ਉਹ ਬੰਦਾ ਮੈਨੂੰ ਜਾਣਦੀ ਨਹੀਂ ਵੀ ਕੌਣ ਸੀਗਾ, ਉਹ ਤਾਂ ਸੱਚੋਂ ਹੀ ਬੰਟੂ ਬਾਰੇ ਪੁੱਛਦਾ ਸੀ, ਮੈਂ ਕਿਹਨੂੰ ਦੱਸਾਂ? ਜੇ ਮੈਂ ਕਿਹਾ ਤਾਂ ਸਾਰੇ ਕੀ ਪਤਾ ਉਲਟ ਗੱਲ ਨਾ ਲੈ ਜਾਣ ਵੀ ਹੁਣ ਬੰਟੂ ਦਾ ਨਾਂ ਲੈਣ ਲੱਗ ਗਈ। ਮੈਂ ਤਾਂ ਕਿਸੇ ਪਾਸੇ ਨਹੀਂ ਰਹਿ ਗਈ।
ਲੈ ਹੁਣੇ ਮਹਾਰਾਣੀ ਪਤਾ ਨਹੀਂ ਅੰਦਰ ਬੈਠੀ ਕੀ ਕਰਦੀ ਐ। ਮੈਂ ਇੱਥੇ ਦਾਲ ਸਬਜ਼ੀ ਚੀਰਾਂ ਕੱਢਾਂ ਕਿ ਇਹਦੇ 'ਚ ਇੱਕ ਅੱਖ ਰੱਖਾਂ ਵੀ ਇਹ ਕਰੀ ਕੀ ਜਾਂਦੀ ਐ ਅੰਦਰ। ਨੀ ਭੈਣੇ ਆ ਜਾ ਹੁਣ, ਇੱਥੇ ਖੜੀ ਕੀ ਕਰਦੀ ਐ ਤੂੰ? ਕੰਮ ਕਰਾ ਦਿਆ ਕਰ ਕੋਈ ਨਾਲ।
ਭੈਣੇ ਕੁਛ ਨੀ ਕਰਦੀ ਸੀ, ਮੈਂ ਤਾਂ ਨਾ ਰਸੋਈ 'ਚ ਪਾਣੀ ਪੀਣ ਗਈ ਸੀਗੀ।
ਜੇ ਕੁਛ ਨਹੀਂ ਕਰਦੀ ਸੀ ਤਾਂ ਲੈ ਕਰ ਲਾ, ਛੋਲੂਆ ਕਢਾ ਦੇ ਮੇਰੇ ਨਾਲ। ਤੈਨੂੰ ਵੀ ਪਤਾ ਇਹ ਕੱਢਣਾ ਬਹੁਤ ਔਖਾ, ਖਾਣ ਵੇਲੇ ਤਾਂ ਬਥੇਰਾ ਕੌਲਾ ਭਰ ਕੇ ਖਾ ਜਾਨੀ ਐ।
ਕੋਈ ਨਾ ਭੈਣੇ, ਹੁਣੇ ਕੱਢ ਲੈਣੀ ਆ। ਭੈਣੇ ਮੈਨੂੰ ਤਾਂ ਮਾਂ ਵੀ ਨੀ ਦਿੰਦੀ ਘਰੇ।
ਹਾਂ, ਹਾਏ ਹਾਏ, ਮਾਂ ਨੀ ਦਿੰਦੀ ਤੈਨੂੰ, ਤੇਰੇ ਹੀ ਚੰਦ ਚੜਾਏ ਹੋਏ ਆ। ਠੀਕ ਆ, ਜੇ ਐਡੇ ਐਡੇ ਗਲਤ ਨਾ ਨਾ ਕਰਦੀ, ਨਾ ਮਾਂ ਦਾ ਬੀਪੀ ਵੱਧਦਾ ਤੇ ਮ- ਨਾ ਮਾਂ ਹਸਪਤਾਲਾਂ 'ਚ ਜਾਂਦੀ। ਹੁਣ ਤੂੰ ਭੁੱਲ ਗਈ ਵੀ ਮਾਂ ਕਿੱਥੇ ਆ।
ਕੋਈ ਨਾ ਭੈਣੇ, ਮੈਂ ਤਾਂ ਊਂ ਹੀ ਪੁੱਛ ਲਿਆ, ਮੈਨੂੰ ਐਂ ਸੀ ਕਿਤੇ ਵੀ ਆ ਗਈ ਹੋਊਗੀ।
ਆਊਗੀ ਹੁਣ, ਠੀਕ ਹੋ ਕੇ ਆਊਗੀ, ਆਏ ਮਾਂ ਆ ਜਾਊਗੀ।
ਭੈਣੇ ਮੈਂ ਨਾ ਤੈਨੂੰ ਐਂ ਕਹਿੰਦੀ ਸੀਗੀ ਹਨਾ ਵੀ ਤੁਸੀਂ ਮੈਨੂੰ ਸਾਰਾ ਦਿਨ ਨਾ ਐਂ ਜੇ ਨਾ ਬੋਲਿਆ ਕਰੋ, ਜਿਹੜੀ ਗਲਤੀ ਸੀਗੀ ਉਹ ਗਈ ਆਈ ਗੱਲ ਹਨਾ, ਮੈਂ ਵੀ ਆਪਦੀ ਗਲਤੀ ਸੁਧਾਰਦੀ ਹਾਂ, ਅੱਜ ਤੋਂ ਬਾਅਦ ਤੁਹਾਨੂੰ ਕੋਈ ਮੌਕਾ ਨਹੀਂ ਮੈਂ ਦਿੰਦੀ ਗੀ।
ਜੇ ਅੱਜ ਤੋਂ ਬਾਅਦ ਮੌਕਾ ਨਹੀਂ ਦਿੰਦੀ ਤਾਂ ਪਹਿਲਾਂ ਹੀ ਸੋਚ ਲੈਂਦੀ ਗਗਨ, ਮੌਕੇ ਪਹਿਲਾਂ ਤੋਂ ਹੀ ਨਾ ਦਿੰਦੀ ਸਾਨੂੰ। ਅਸੀਂ ਤੇਰੇ ਨਾਲ ਪਹਿਲਾਂ ਐ ਲੜਦੇ ਬੋਲਦੇ ਸੀ, ਮੈਂ ਤੇਰੇ ਨਾਲ ਕਿੰਨਾ ਵਧੀਆ ਰਹਿੰਦੀ ਹੁੰਦੀ ਸੀ, ਆਵਦੀ ਵੱਡੀ ਭੈਣ ਮੰਨਦੀ ਸੀਗੀ ਤੈਨੂੰ, ਪਰ ਤੂੰ ਤਾਂ ਕਰ ਕਰਕੇ ਗਲਤੀਆਂ ਸਾਰੇ ਲਾਹਨਤ ਪਾਤੀ ਆ।
ਭੈਣੇ ਦੇਖੀ ਅਮਨ ਹੈਗੀ ਆ ਹਨਾ, ਉਹਦੇ ਸਿਰ ਤੇ ਮੈਂ ਸਾਰੀ ਜ਼ਿੰਦਗੀ ਕੱਢ ਲੂੰਗੀ। ਅੱਜ ਤੋਂ ਬਾਅਦ ਮੈਂ ਮਰਨ ਬਾਰੇ ਕਦੇ ਨਹੀਂ ਸੋਚਦੀ ਤੇ ਨਾ ਹੀ ਮੈਂ ਸੋਨੂੰ ਐਂ ਕਹਾਂ ਵੀ ਕਿਸੇ ਗੱਲ ਤੇ ਗੁਨਾਹਗਾਰ ਠਹਿਰਾਂ।
ਜੇ ਮਰਨ ਬਾਰੇ ਨਹੀਂ ਸੋਚਦੀ ਤਾਂ ਇਹ ਤਾਂ ਪਹਿਲਾਂ ਹੀ ਸੋਚਣਾ ਸੀ। ਜੇ ਅੱਜ ਮਰ ਜਾਂਦੀ ਸਾਡਾ ਤਾਂ ਸਾਰਾ ਟੱਬਰ ਬਣਾ ਦਿੰਦੀ ਨਾ।
ਭੈਣੇ ਬਾਹਲੀ ਵੱਡੀ ਗਲਤੀ ਹੋ ਗਈ ਮੈਥੋਂ।
ਗਲਤੀ ਹੋ ਗਈ, ਕਰ ਕਰਕੇ ਗਲਤ ਨਾ ਫਿਰ ਕਹੀ ਜਾਓ ਗਲਤੀ ਹੋ ਗਈ, ਗਲਤੀ ਹੋ ਗਈ।
ਉਹ ਇਹਨੂੰ ਸਮਝਾਉਣ ਦਾ ਕੋਈ ਫਾਇਦਾ ਨਹੀਂ ਹੈਗਾ, ਇਹਦੇ ਖਾਨੇ 'ਚ ਨਹੀਂ ਵੜਦੀ ਹੈਗੀ, ਇਹਨੂੰ ਤਾਂ ਆਸ਼ਕੀ ਦਾ ਭੂਤ ਸਵਾਰ ਹੈ ਇਕੱਲਾ ਬਸ।
ਉਹੀ ਤਾਂ ਗੱਲ ਆ ਜੀ। ਨਾਲੇ ਮੇਰੀ ਗੱਲ ਸੁਣੋ, ਤੁਸੀਂ ਮਾਂ ਨੂੰ ਲੈਣ ਗਏ ਸੀ ਤੇ ਤੁਸੀਂ ਇਕੱਲੇ ਹੀ ਆ ਗਏ।
ਹਾਂ।
ਉਹ ਮਾਂ ਊਂ ਤਾਂ ਠੀਕ ਹੈ, ਬੋਤਲ ਲੱਗ ਗਈ ਸੀ, ਗੱਲ ਕਰ ਉਹ ਡਾਕਟਰ ਕੋਲ ਹੈ ਹੀ ਨਹੀਂ ਸੀਗੀ।
ਕਿਉਂ ਡਾਕਟਰ ਕੋਲ ਹੈ ਨਹੀਂ ਸੀ? ਕਿੱਥੇ ਵਾਗੀ ਮਾਂ? ਘਰੇ ਵੀ ਨਹੀਂ ਪਹੁੰਚੀ।
ਉਹੀ ਤਾਂ ਮੈਂ ਹੈਰਾਨ ਹੋ ਗਿਆ, ਡਾਕਟਰ ਕਹਿੰਦਾ ਵੀ ਮੈਂ ਤਾਂ ਤੋਰਤੀ ਸੀ, ਕਹਿੰਦਾ ਮੈਂ ਤਾਂ ਐ ਵੀ ਕਿਹਾ ਸੀ ਵੀ ਛੱਡ ਆਉਣਾ, ਕਹਿੰਦੀ ਨਹੀਂ ਵਗ ਜੂੰਗੀ ਮੈਂ। ਉਦੋਂ ਬਾਅਦ ਮੈਂ ਉਹਨੂੰ ਫੋਨ ਲਾਇਆ ਸੀ ਮੈਂ, ਉਹ ਤਾਂ ਮਾਸੀ ਦੀ ਕੁੜੀ ਕੋਲ ਵਗ ਗਈ ਐ।
ਹਾਂਜੀ। ਤੇ ਮਾਸੀ ਦੀ ਕੁੜੀ ਕੋਲ ਬਾਗੀ ਮਾਂ ਵੀ ਮਾੜਾ ਮੋਟਾ ਦੱਸ ਤਾਂ ਦਿੰਦੀ, ਐ ਕਾਹਤੋਂ ਬਾਗੀ ਮਾਂ?
ਉਹ ਮਾਂ ਕਹਿੰਦੀ ਅੱਕੀ ਪਈ ਆ ਮੈਂ, ਜੇ ਕਹਿੰਦੀ ਮੈਂ ਘਰੇ ਰਹੀ ਮੈਂ ਕੁਛ ਖਾ ਕੇ ਮਰ ਜੂੰਗੀ।
ਹਾਏ ਦੇਖ ਲੈ ਗਗਨ, ਲੈ ਤੇਰੇ ਕਾਰਨ ਹੁਣ ਮਾਂ ਵੀ ਘਰੋਂ ਬਾਗੀ ਆ।
ਭੈਣੇ ਮੈਂ ਕਿਹੜਾ ਮਾਂ ਨੂੰ ਕੱਢਿਆ ਗਾ।
ਕੱਢਿਆ ਨਹੀਂ, ਕੱਢਣ 'ਚ ਕੋਈ ਕਸਰ ਵੀ ਨਹੀਂ ਹੈਗੀ।
ਸਹੀ ਗੱਲ ਆ।
ਮਾਂ ਮੈਨੂੰ ਫੋਨ ਤੇ ਦੱਸਦੀ ਸੀਗੀ, ਕਹਿੰਦੀ ਮੈਂ ਆ ਤਾਂ ਘਰ ਹੀ ਜਾਂਦੀ, ਰਾਹ 'ਚ ਕਹਿੰਦੀ ਮੈਨੂੰ ਛੱਤੀ ਬੁੜੀਆਂ ਨੇ ਗੱਲ ਕੀਤੀ ਵੀ ਤੁਹਾਡੀ ਵੱਡੀ ਬਹੂ ਤਾਂ ਕਿਸੇ ਨਾਲ ਫੜੀ ਗਈ, ਐ ਕਹਿੰਦੀ ਗੱਲ ਚੱਲੀ ਪਈ, ਕਹਿੰਦੀ ਮੈਥੋਂ ਤਾਂ ਗੱਲਾਂ ਕਿਸੇ ਦੀਆਂ ਸਹੀਆਂ ਨਹੀਂ ਗਈਆਂ, ਮੈਂ ਤਾਂ ਬਾਗੀ।
ਕੀ ਕਹਿੰਦੀ? ਅੱਛਾ।
ਉਹਨੇ ਤਾਂ ਇੱਕੋ ਹੀ ਗੱਲ ਨਿਬੇੜਤੀ ਵੀ ਜਿੱਦੇ ਇਹ ਕਹਿੰਦੀ ਘਰ ਛੱਡ ਕੇ ਬਾਗੀ ਮੈਂ ਤਾਂ ਉਦੇ ਆਉਂਗੀ।
ਲੈ ਬਾਈ ਮੈਨੂੰ ਐਂ ਕਾਹਤੋਂ ਕਹਿੰਦੇ ਵੀ ਘਰ ਛੱਡ ਕੇ ਵਗ ਜਾ, ਮੈਂ ਕਿੱਥੇ ਵਗ ਜਾ? ਮੇਰੇ ਪੇਕਿਆਂ ਨੇ ਤਾਂ ਆਪ ਮੈਨੂੰ ਮਾਰਤਾ ਵੀ ਸਾਡੇ ਵੱਲੋਂ ਮਰ ਗਈ, ਇੱਥੇ ਨਾ ਵੜੀ। ਮੈਂ ਜਾਵਾਂ ਤੇ ਕਿੱਥੇ ਜਾਵਾਂ? ਮਰਨ ਤੁਸੀਂ ਨੀ ਦਿੰਦੇ ਮੈਨੂੰ।
ਲੈ
ਤੇਰੇ ਵਰਗੀਆਂ ਨਾ ਜਿਹੜੇ ਲੱਛਣ ਕਰਦੀਆਂ ਹੁੰਦੀਆਂ ਨੇ, ਨਾ ਉਹਨਾਂ ਨੂੰ ਪੇਕੇ ਝੱਲਦੇ ਆ ਨਾ ਸਹੁਰੇ ਝੱਲਦੇ ਆ। ਉਹ ਤਾਂ ਅਸੀਂ ਜਵਾਕੜੀ ਦੇ ਮੂੰਹ ਨੂੰ ਤੈਨੂੰ ਝੱਲੀ ਜਾਂਦੇ ਆ, ਨਹੀਂ ਰੱਖਣ ਤਾਂ ਅਸੀਂ ਵੀ ਨਹੀਂ ਦਿੰਦੇ ਹੈਗੇ, ਕੱਢ ਦਿੰਦੇ ਤੈਨੂੰ ਇੱਥੋਂ।
ਨਾ ਉੱਤੋਂ ਸੁਣਾਉਂਦੀ ਆ, ਹਜੇ ਮਿਹਣੇ ਮਾਰਦੀ ਆ, ਕਹਿੰਦੀ ਤੁਸੀਂ ਮੈਨੂੰ ਮਰਨ ਨਹੀਂ ਦਿੰਦੇ। ਜੇ ਮਰਨਾ ਤਾਂ ਪੇਕੇ ਜਾ ਕੇ ਮਰ, ਆਪਦੀ ਮਾਂ ਨੂੰ ਆਪਦੇ ਭਰਾ ਨੂੰ ਫਸਾ, ਸਾਨੂੰ ਕਾਹਤੋਂ ਫਸਾਉਣੀ ਆ?
ਹਾਂ, ਸਾਨੂੰ ਕਿਉਂ ਫਸਾਉਣੀ ਹੈ? ਅਸੀਂ ਤੇਰਾ ਕੀ ਵਿਗਾੜਤਾ ਸੀਗਾ?
ਨਹੀਂ ਬਾਈ, ਮੈਂ ਫਸਾਉਣ ਬਾਰੇ ਤਾਂ ਕੁਛ ਵੀ ਨਹੀਂ ਆਇਆ ਜਸ।
ਤੇ ਗਗਨ ਫਸਾਂਗੇ ਜਦੋਂ ਮਰ ਗਈ।
ਨਹੀਂ ਭੈਣੇ, ਮੈਨੂੰ ਮਾਫ ਕਰ ਦੋ, ਮੈਂ ਕਹਿਤਾ ਨਾ ਕੋਈ ਗਲਤੀ ਨਹੀਂ ਕਰਦੀ ਮੈਂ।
ਗਲਤੀ ਤਾਂ ਅਸੀਂ ਕਰ ਲਈ ਸੀਗੀ ਜਾਂ ਮੇਰੇ ਭਰਾ ਨੇ ਕਰ ਲਈ ਸੀ, ਜਿਹੜੀ ਮੇਰੇ ਭਰਾ ਨੂੰ ਤੂੰ ਖਾ ਗਈ, ਕਿਹੇ ਜੀ ਕਲੈਣੀ ਘਰੇ ਲਿਆਂਦੀ ਹੈ। ਮੀਤ, ਇਹਨੂੰ ਕੁਛ ਨਹੀਂ ਹੋਇਆ ਹੈਗਾ, ਕਿੱਧਰੇ ਇਹਨੂੰ ਗੋਲੀ ਵੱਜੀ, ਆਹ ਕੰਮ ਕਰ ਲੂਗੀ।
ਹਾਂਜੀ।
ਤੇ ਉਹਨਾਂ ਦੇ ਨਾ ਮਾੜਾ ਜਿਹਾ ਤਾਏ ਕੇ ਜਾ ਕੇ ਆਉਣਾ, ਉਹਨੇ ਮੈਨੂੰ ਸੁਨੇਹਾ ਲਾਇਆ ਸੀ, ਪਤਾ ਨਹੀਂ ਕੀ ਗੱਲ ਕਰਨੀ, ਕਹਿੰਦੇ ਤੂੰ ਤੇ ਮੀਤ ਦੋਨੋਂ ਆਇਓ। ਪਰ ਮੈਂ ਉਹੀ ਗੱਲਾਂ ਜਿਹੜੀਆਂ ਪਿੰਡ 'ਚ ਗੱਲਾਂ ਚੱਲੀਆਂ ਨੇ, ਮੈਨੂੰ ਤਾਂ ਐਂ ਉਹਨਾਂ ਦਾ ਹੀ ਹੋਊਗਾ। ਫੋਨ ਆਇਆ ਸੀ ਰਾਹ 'ਚ, ਮੈਂ ਕਿਹਾ ਚੱਲ ਮੈਂ ਮੀਤ ਨੂੰ ਲੈ ਆਉਂਗਾ ਨਾਲ।
ਚਲੋ ਕੋਈ ਨੀ ਜੀ, ਤੁਸੀਂ ਚੱਲੋ ਉਧਰ ਤੇ ਮੈਂ ਚਾਹ ਪਾਣੀ ਬਣਾਉਣੀ ਆ ਤੁਹਾਡੇ ਵਾਸਤੇ, ਫਿਰ ਉਦੋਂ ਬਾਅਦ ਤਾਏ ਕੇ ਜਾ ਆਵਾਂਗੇ।
ਚਾਹ ਪਾਣੀ ਪੀਤਾ ਹੀ ਪਿਆ। ਤੇ ਆ ਨਾ ਹੱਥ ਜੋੜ ਕੇ ਬੇਨਤੀ, ਕੋਈ ਇਹੋ ਜਿਹਾ ਕੁਛ ਨਾ ਕਰੀ, ਅਸੀਂ ਤੇਰਾ ਕੁਛ ਨਹੀਂ ਵਿਗਾੜਿਆ, ਸਾਡੇ ਜਵਾਕ ਨਾ ਰੋਲ, ਆਪਦਾ ਚੁੱਪ ਕਰਕੇ ਕੰਮ ਕਰ ਲਈ, ਕਿਤੇ ਫੇਰ ਨਾ ਪੱਖੇ ਨਾਲ ਫਾਹਾ ਪੂਹਾ ਲੈ ਲਈ।
ਬਾਈ ਨਹੀਂ ਲੈਂਦੀ, ਮੈਂ ਕਿਹੜਾ ਕਮਲੀ ਆਂਗੀ, ਮੈਨੂੰ ਵੀ ਪਤਾ ਮੇਰੀ ਧੀ ਦਾ ਮੇਰੇ ਬਿਨਾਂ ਕੋਈ ਨਹੀਂ ਹੈਗਾ ਗਾ, ਭਾਵਾਂ ਦੀ ਲੱਖ ਤੁਸੀਂ ਹੈਗੇ ਹੋ। ਮੈਂ ਨਹੀਂ ਕਰਦੀ ਇਹ ਜਿਹਾ ਕੋਈ ਕੰਮ, ਸਾਰਾ ਕੰਮ ਕਰ ਦੂੰ ਭੈਣੇ, ਤੁਸੀਂ ਜਾ ਆਓ, ਕੋਈ ਜ਼ਰੂਰੀ ਕੰਮ ਨਾ ਹੋਵੇ।
ਗਗਨ ਮੇਰੀ ਗੱਲ ਸੁਣ, ਜੇ ਤੂੰ ਸਾਰਾ ਕੰਮ ਕਰ ਲਿਆ ਕਰੇ ਨਾ, ਤੇਰਾ ਆਹ ਜਿਹੜਾ ਪੁੱਠੀਆਂ ਸਿੱਧੀਆਂ ਸੋਚਾਂ ਇਹ ਵੀ ਤੇਰੇ ਆਉਣੋਂ ਹਟ ਜਾਣ। ਤੂੰ ਐਂ ਕਰ, ਮੇਰੀ ਇੱਕ ਗੱਲ ਮੰਨ, ਮੈਂ ਤੈਨੂੰ ਕਹਿੰਦੀ ਆ ਵੀ ਸਾਰਾ ਘਰ ਤੂੰ ਸੰਭਾਲ ਤੇ ਮੈਨੂੰ ਡਿਊਟੀ ਜੋਗੀ ਰਹਿਣ ਦੇ, ਨਾਲੇ ਤਾਂ ਮੈਂ ਕਮਾ ਕੇ ਦੇਵਾਂ, ਨਾਲੇ ਮੈਂ ਘਰੇ ਮੱਥੇ ਮਾਰਾਂ।
ਉਹ ਘਰ ਕਿੱਥੋਂ ਸੰਭਾਲ ਲੂਗੀ ਆਸ਼ਕੀਆਂ ਲੋਟ ਆਉਣ ਤਾਂ, ਤੂੰ ਛੱਡ ਪਰਾਂ। ਅੱਜ ਨਾ ਤੜਕੇ ਮੇਰੇ ਇਹੀ ਮੱਥੇ ਲੱਗੀ ਸੀ, ਹਜੇ ਤੱਕ ਰੋਟੀ ਦਾ ਟੁੱਕ ਨਹੀਂ ਮਿਲਿਆ ਹੈਗਾ। ਚੱਲ ਹੁਣ ਦੇਖਦੇ ਆ ਤਾਏ ਕਿ ਕੀ ਕਹਿੰਦੇ ਆ। ਜਾ ਤੁਰ ਪਾ।
ਚਲੋ ਜੀ, ਆ ਕੱਢ ਲਈ ਹੁਣ, ਇੱਥੇ ਬੈਠੇ ਰੋਣ ਨਾ ਲੱਗ ਜੀ ਕਿਤੇ।
ਨਹੀਂ ਭੈਣੇ, ਮੈਂ ਕਰਦੀ ਹਾਂ, ਸਾਰਾ ਕੰਮ ਕਰ ਦੂੰ ਆਉਂਦਿਆਂ ਨੂੰ। ਐਂ ਕਹਿਣ ਲੱਗ ਜਾਂਦੀ ਆ ਵੀ ਪਹਿਲਾਂ ਕਿਤੇ ਮੈਂ ਕੰਮ ਹੀ ਨਹੀਂ ਕਰਦੀ ਸੀਗੀ। ਬੰਦਾ ਕਦੇ ਕਿਸ ਹਾਲਾਤ 'ਚ ਹੁੰਦਾ, ਕਦੇ ਕਿਸ 'ਚ ਹੁੰਦਾ। ਮੇਰਾ ਸਿਰ ਦਾ ਸਾਈਂ ਮੈਨੂੰ ਛੱਡ ਕੇ ਵਗ ਗਿਆ, ਮੈਂ ਆਪਦੇ ਆਪ ਨੂੰ ਕਿਵੇਂ ਸੰਭਾਲਾਂ? ਪਰ ਮਣਾ ਮਰਿਆ ਨਾਲ ਮਰਿਆ ਥੋੜ੍ਹੀ ਜਾਂਦਾ ਹੁੰਦਾ, ਆਪਦੀ ਧੀ ਦੇ ਵਾਸਤੇ ਜਿਉ ਗਗਨ। ਹਾਏ ਹਾਏ, ਧੀ ਤੋਂ ਯਾਦ ਆਇਆ, ਮੈਂ ਤਾਂ ਅਮਨ ਸਕੂਲੋਂ ਹੀ ਨਹੀਂ ਆਈ ਹਜੇ ਤੱਕ। ਗੇਟ ਲਾ ਕੇ ਨਾ ਉਹਨੂੰ ਪਹਿਲਾਂ ਦੇਖਿਆ ਆਉਣੀ ਆ, ਆ ਕੇ ਫਟਾਫਟ ਕੰਮ ਕਰ ਲੂੰ, ਜਦੋਂ ਨੂੰ ਇਹ ਤਾਏ ਕੇ ਜਾਣਗੇ ਉਦੋਂ ਤਾਂ ਮੈਂ ਆ ਜਾਊਂਗੀ। ਚੱਲ ਮਣਾ, ਮੈਂ ਤਾਂ ਆਪਦੀ ਕੁੜੀ ਨੂੰ ਲੈ ਕੇ ਆਉਣੀ ਆ। ਟਾਈਮ ਵੀ ਕੀ ਹੋ ਗਿਆ, ਲੈ ਤਿੰਨ ਵੱਜਣ ਵਾਲੇ ਹੋਏ ਪਏ ਆ। ਹਾਏ ਮਣਾ।
ਹਾਏ।
ਮੇਰੀ ਗੱਲ ਸੁਣ,
ਹਾਂਜੀ।
ਹੁਣ ਪੈਸਿਆਂ ਦਾ ਹੱਲ ਵੀ ਕਰਨਾ ਪਊਗਾ। ਹੁਣ ਤਾਏ ਕਹਿੰਦੇ ਤਾਂ ਕਹਿਤਾ ਵੀ ਭਾਈ ਨਿਉਂਦਾ ਕੋਕਾ ਸਾਰਾ ਮੋੜ ਦਿਓ, ਇਹਦਾ ਮਤਲਬ ਵੀ ਵਰਤ ਵਰਤੇਵਾ ਆਪਣੇ ਨਾਲ ਕਰਨਾ ਨਹੀਂ ਚਾਹੁੰਦੇ ਹੈਗੇ ਉਹ।
ਮੇਰੀ ਗੱਲ ਸੁਣੋ ਜੀ, ਉਹ ਤਾਂ ਉਹਨਾਂ ਦੀ ਮਰਜ਼ੀ ਹੈ, ਠੀਕ ਹੈ, ਧੱਕੇ ਨਾਲ ਤਾਂ ਆਪਾਂ ਕਿਸੇ ਨਾਲ ਵਰਤ ਵੀ ਨਹੀਂ ਸਕਦੇ।
ਉਹ ਵਰਤਨ ਜੋਗੇ ਨੇ ਛੱਡੇ ਨਹੀਂ ਹੈਗੇ। ਤਾਏ ਨੇ ਕੀ ਗੱਲ ਕਹੀ ਹੈ? ਕਹਿੰਦਾ ਵੀ ਵਿਆਹ 'ਚ ਤੁਸੀਂ ਆ ਜਾਓ, ਗਗਨ ਨਹੀਂ ਆਉਣੀ ਚਾਹੀਦੀ। ਸਾਰੇ ਪਿੰਡ 'ਚ ਥੂ ਥੂ ਹੋਈ ਜਾਂਦੀ ਹੈਗੀ ਆ, ਅਗਲੇ ਨੇ ਕਹਿਣਾ ਹੀ ਹੈ।
ਥੂ ਥੂ ਤਾਂ ਹੋਣੀ ਆ ਹੁਣ, ਜਦੋਂ ਇਹਨੇ ਕਸਰ ਨਹੀਂ ਛੱਡੀ। ਗੱਲਾਂ ਬਾਤਾਂ ਜਦੋਂ ਖੁੱਲ੍ਹੇ ਆਮ ਹੋਣ ਲੱਗ ਜਾਣ ਨਾ, ਉਦੋਂ ਫਿਰ ਲੋਕਾਂ ਤੋਂ ਤਾਨੇ ਮਿਹਣੇ ਮਿਲਦੇ ਹੁੰਦੇ ਆ।
ਉਹ ਫਿਰ ਹੁਣ ਆਪਾਂ ਵੀ ਨਾ, ਮੇਰੀ ਗੱਲ ਸੁਣ, ਤੂੰ ਤਾਂ ਇਹਨੂੰ ਘਰੇ ਛੱਡ ਕੇ ਇਹ ਕਿੱਧਰੋਂ ਤੁਰੀ ਆਉਂਦੀ ਹੈ?
ਹਾਂਜੀ। ਹਾਏ, ਇਹ ਤਾਂ ਆਉਂਦੀ ਹੈ, ਮੈਂ ਤਾਂ ਇੰਨਾ ਥੱਬਾ ਛੋਲੂ ਇਹਦਾ ਧਰ ਕੇ ਆਈ ਇਹਦੇ ਮੂਹਰੇ ਵੀ ਕੱਢ ਦੇ, ਇਹਦਾ ਮਤਲਬ ਛੱਡ ਕੇ ਇਹ ਤਾਂ ਫੇਰ ਤੁਰ ਪਈ ਆਸ਼ਕਿਆਂ ਤੇ। ਆ ਜਾ, ਤੁਸੀਂ ਕਰੋ ਇਹਦੇ ਨਾਲ ਗੱਲ।
ਗੱਲ ਤਾਂ ਕਰਨੀ ਪਊਗੀ। ਇਹ ਆਈ ਕਿੱਧਰੋਂ ਆ ਇਹ?
ਉਹੀ ਤਾਂ ਗੱਲ ਆ।
ਹਾਏ ਮੈਂ ਮਰ ਜਾ ਮਣਾ, ਕੁੜੀ ਤਾਂ ਸਕੂਲ 'ਚ ਵੀ ਹੈ ਨਹੀਂ ਸੀ, ਜਿੰਦਾ ਲੱਗਿਆ ਪਿਆ ਹੈ। ਚੌਂਕੀਦਾਰ ਕਹਿੰਦਾ ਸਾਰੇ ਨਿਆਣੇ ਕੱਢ ਕੇ ਫੇਰ ਜਿੰਦੇ ਲਾਏ ਆ। ਸਾਰੀ ਤਸੱਲੀ ਕਰ ਲਈ, ਹੁਣ ਮੈਂ ਜਾਵਾਂ ਤੇ ਜਾਵਾਂ ਕਿੱਥੇ? ਹਾਂ ਸੱਚ, ਉਧਰ ਤਾਏ ਕੇ ਘਰ ਕੰਨੀ ਉਹਦੀ ਇੱਕ ਸਹੇਲੀ ਆ ਗਈ ਪਿੰਦੀ ਪਿੰਦੀ, ਉਹਦੇ ਕੋਲੇ ਵਗ ਜਾਂਦੀ ਆ ਮੈਂ, ਉਹਨਾਂ ਦੇ ਘਰੇ ਨਾ ਬਾਗੀ ਹੋਵੇ ਵੀ ਖੇਡ ਖੂਡ ਕੇ ਜਾਊਂਗੀ। ਚੱਲ ਮਣਾ ਪਿੰਦੀ ਕੇ ਘਰੇ ਚੱਲ, ਹੁਣ ਥਕਾ ਤਾ ਕੁੜੀ ਜੀ ਨੇ ਮੈਨੂੰ। ਓਹੋ।
ਮੈਂ ਕਰਦਾ ਇਹਦੇ ਨਾਲ ਗੱਲ। ਆ ਹੱਥ ਮੈਂ ਘਰੇ ਵੀ ਤੇਰੇ ਨਾਲ ਹੱਥ ਜੋੜ ਕੇ ਆਇਆ ਸੀਗਾ, ਫਿਰ ਟਲੀ ਨਹੀਂ ਨਾ।
ਬਾਈ ਕੀ ਹੋ ਗਿਆ?
ਅੱਛਾ ਹੁਣ ਦੇਖ ਲੈ ਕਿਵੇਂ ਸੱਚੀ ਹੁੰਦੀ ਹੈ। ਕੀ ਹੋ ਗਿਆ? ਤੈਨੂੰ ਕਿਹਾ ਸੀ ਘਰੇ ਰਹੀਂ, ਅਸੀਂ ਘਰੋਂ ਮਾੜਾ ਜਿਹਾ ਬਾਹਰ ਗਏ ਆ, ਚੱਲ ਪਈ ਤੂੰ ਆਸ਼ਕੀਆਂ ਤੇ ਫਿਰ। ਹੈਂ,
ਤੂੰ ਤਾਂ ਮਗਰ ਹੀ ਤੁਰ ਪਈ ਸਾਡੇ।
ਨਹੀਂ ਮੈਂ ਮਗਰ ਨਹੀਂ ਤੁਰੀ ਭੈਣੇ, ਮੈਂ ਤਾਂ ਨਾ ਅਮਨ ਦੇ ਸਕੂਲ ਚੋਂ ਆਈ ਆ, ਕੁੜੀ ਨੂੰ ਦੇਖ ਕੇ ਆਈ ਆ।
ਉਹ ਬਸ ਬਸ ਰਹਿਣ ਦੇ ਭਾਬੀ, ਕਾਹਦੇ ਵਾਸਤੇ ਤੂੰ ਇਹੋ ਜਿਹੀਆਂ ਗੱਲਾਂ ਕਰਦੀਆਂ ਗਈਆਂ ਤੂੰ ਸਕੂਲ 'ਚ ਹੈ? ਤੇ ਇਹ ਸਕੂਲ ਤੋਂ ਘਰ ਤਾਂ ਆਪਣਾ ਪਰਲੇ ਪਾਸੇ ਨੂੰ ਆ, ਇੱਧਰ ਨੂੰ ਕੀ ਕਰਨ ਆਉਂਦੀ ਸੀ ਫਿਰ?
ਬਾਈ ਰਾਤ ਤਾਂ ਹੌਲੀ ਦੇਖ ਲਓ, ਦੇਖੀ ਲੋਕ ਲੰਘੇ ਜਾਂਦੇ ਪਿੰਡ 'ਚ।
ਤੇ ਲੋਕਾਂ ਨੇ ਅੱਗੇ ਕਿਹੜਾ ਤੂੰ ਝੰਡੇ ਚੜਾਏ ਆ, ਸਾਡੇ ਸਾਰੇ ਪਿੰਡ ਨੂੰ ਪਤਾ ਹੈ। ਜੇ ਹੁਣ ਸੁਣ ਲੈਣਗੇ ਫਿਰ ਕਿੱਡੀ ਗੱਲ ਆ, ਜਾਂਦੀ ਹੋਊ ਉਹਦੇ ਯਾਰ ਨੂੰ ਮਿਲਣ, ਫਿਰ ਉਹੀ ਗੱਲਾਂ।
ਬਾਈ ਨਹੀਂ, ਉਹ ਨਾ ਤਿੰਨ ਵਜੇ ਪਿਆ ਭੈਣੇ, ਅਮਨ ਵੀ ਨੀ ਘਰੇ ਆਈ ਤੇ ਮੈਂ ਤਾਂ ਉਹਦੀ ਸਹੇਲੀ ਕੇ ਉਹਨੂੰ ਦੇਖਣ ਜਾਂਦੀ ਸੀ, ਉਹਨਾਂ ਦਾ ਘਰ ਨਾ ਇੱਧਰ ਹੀ ਹੈਗਾ।
ਉਹ ਤੂੰ ਸਭ ਜਾਣਦਾ ਮੈਂ, ਤੂੰ ਮੈਂ ਇਹਦਾ ਨਾ ਦਿਮਾਗ ਖਰਾਬ ਕਰ ਰੱਖਿਆ। ਹੁਣ ਮੈਂ ਸੱਦਾ ਤਾਂ ਸੱਦਾ ਕਿਹਨੂੰ ਦੱਸ? ਜੇ ਤੈਨੂੰ ਕਿਹਾ ਭਈ ਤੈਨੂੰ ਵਿਆਹ ਕੇ ਤੋਰ ਦਨੇ ਛੇਕੜ ਨੂੰ, ਉਸੇ ਬੰਦੇ ਨਾਲ ਹੀ ਵਿਆਹ ਕੇ ਤੋਰ ਦਨੇ, ਬੰਦਾ ਤਾਂ ਦੱਸ ਦੇ, ਤੂੰ ਬੰਦਾ ਵੀ ਨਹੀਂ ਦੱਸਦੀ ਹੈਗੀ।
ਉਹੀ ਤਾਂ ਗੱਲ ਆ।
ਬਾਈ ਮੈਂ ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ ਹੈਗੀ ਹਨਾ ਬੰਦੇ ਵਾਲੀ।
ਆਹੋ ਤੂੰ ਤਾਂ ਬਾਹਲੀ ਦੁੱਧ ਧੋਤੀ ਐ ਨਾ। ਨਾਲੇ ਮੇਰੀ ਗੱਲ ਸੁਣ, ਬਾਹਲੀ ਅਮਨ ਅਮਨ ਨਾ ਕਰ। ਅਮਨ ਨੂੰ ਤਾਂ ਨਾ ਮੇਰੀ ਮਾਂ ਲੈ ਚੁੱਕੀ ਐ ਇੱਥੋਂ, ਉਹ ਮਾਸੀ ਦੇ ਕੁੜੀ ਦੇ ਕੋਲ ਹੀ ਨਾ ਲੈ ਗਈ ਸੀ। ਉਹ ਨਹੀਂ ਛੱਡਦੀ ਹੈਗੀ ਕੁੜੀ ਨੂੰ ਆਪਦਾ, ਕਿਤੇ ਮਰਜ਼ੀ ਧੱਕੇ ਖਾ, ਪਰ ਸਾਡੀ ਪਿੰਡ 'ਚ ਬੇਇੱਜ਼ਤੀ ਨਾ ਕਰਵਾ, ਪੈਰੀ ਹੱਥ ਲਾ ਦਿੰਨਾ।
ਬਾਈ
ਤੇ ਇਹ ਵੀ ਸੁਣ ਲੈ, ਕੁੜੀ ਨੂੰ ਉਹ ਕਿਉਂ ਲੈ ਕੇ ਗਈ ਆ। ਮਾਂ ਕਹਿੰਦੀ ਇਹਦਾ ਪਰਛਾਵਾਂ ਨਹੀਂ ਪੈਣਾ ਚਾਹੀਦਾ ਕੁੜੀ ਤੇ, ਜਿਹੇ ਜੀ ਇਹ ਆ ਧੀ ਨੂੰ ਵੀ ਉਹੇ ਜਿਹੀ ਬਣਾ ਦੂਗੀ, ਤਾਂ ਮਾਂ ਤੇਥੋਂ ਖਹਿੜਾ ਛਡਾ ਕੇ ਕੁੜੀ ਨੂੰ ਨਾਲ ਲੈ ਗਈ ਆ।
ਭੈਣੇ ਕਾਹਤੋਂ ਮੰਦੇ ਜੇ ਬੋਲ ਬੋਲੀ ਜਾਂਦੇ ਆ? ਪਹਿਲਾਂ ਬਾਬੇ ਹੋਰੇ ਲੰਘਿਆ, ਹੁਣ ਚਾਚੇ ਕੇ ਮੁੰਡੇ ਲੰਘਿਆ, ਦੇਖੀ ਮੇਰੀ ਬੇਇੱਜ਼ਤੀ ਹੋਈ ਜਾਂਦੀ ਹੈ।
ਚਾਚੇ ਕਾ ਮੁੰਡਾ ਮੈਨੂੰ ਉੱਥੇ ਟੱਕਰ ਗਿਆ ਸੀਗਾ, ਉਹਨੇ ਸਾਰੀਆਂ ਕਰਤੂਤਾਂ ਦੱਸਤੀਆਂ ਸੀ ਤੇਰੀਆਂ, ਠੀਕ ਹੈ, ਜਿਹੜੇ ਪਿੰਡ 'ਚ ਚਰਚੇ ਹੋਏ ਪਏ ਆ। ਅਗਲਾ ਵੀ ਇੱਥੋਂ ਹੁਣ ਮੂੰਹ ਲੁਕੋ ਕੇ ਵਗ ਗਿਆ, ਖੜਿਆ ਨਹੀਂ, ਉਹਨੂੰ ਪਤਾ ਵੀ ਕੁੱਤੇ ਖਾਣੀ ਹੋਈ ਜਾਂਦੀ ਹੈ। ਸਾਨੂੰ ਤਾਂ ਤੂੰ ਪਿੰਡ 'ਚ ਮੂੰਹ ਦਿਖਾਉਣ ਜੋਗਾ ਨਹੀਂ ਛੱਡਿਆ ਹੈਗਾ, ਤੂੰ ਪਤਾ ਨਹੀਂ ਕਿਹੜੇ ਹੌਸਲੇ ਨਾਲ ਪਿੰਡ 'ਚ ਤੁਰ ਪੈਣੀ ਹੈ।
ਉਹੀ ਤਾਂ ਗੱਲ ਆ, ਐਡੇ ਹੀ ਬਦਨਾਮੀ ਦਾ ਡਰ ਆ ਨਾ ਤਾਂ ਅੰਦਰ ਰਹਿ, ਅੰਦਰ ਰਹਿ ਕੇ ਘਰ ਦੇ ਕਾਜ ਸਾਂਭ।
ਉਹ ਕਿਸੇ ਪਾਸੇ ਲੋਟ ਨਹੀਂ ਹੋਈ, ਜੇ ਕਹਿੰਦੇ ਭਈ ਉਹਦੇ ਨਾਲ ਵਿਆਹ ਕੇ ਤੋਰ ਦਾਂਗੇ ਤਾਂ ਤਾਂ ਉਹ ਬੰਦਾ ਨਹੀਂ ਦੱਸਦੇ ਹੈਗੇ, ਬਸ ਆਸ਼ਕੀਆਂ ਕਰਨੀਆਂ, ਵਿਆਹ ਵੀ ਨਹੀਂ ਕਰਵਾਉਣਾ ਹੈਗਾ, ਸਾਡਾ ਨੱਕ ਵਢਾਉਣਾ ਪਿੰਡ 'ਚ।
ਬਾਈ ਇਹ ਜੀ ਕੋਈ ਗੱਲ ਨਹੀਂ ਹਨਾ, ਰਾਹ ਖੜੇ ਤਾਂ ਮੈਂ ਰੋ ਵੀ ਨਹੀਂ ਸਕਦੀ, ਪਰ ਉਹ ਬੰਦਾ ਨਾ ਤੈਨੂੰ ਹੀ ਜਾਣਦਾ ਸੀਗਾ।
ਆਹ ਦੇਖ ਲੈ, ਮੈਨੂੰ ਜਾਣਦਾ ਸੀ ਉਹ ਬੰਦਾ।
ਬਸ ਗੱਲ ਆਪਣੇ ਤੇ ਸਿੱਟਣੀ ਆ, ਚੱਲ ਤੁਰ ਨੀ ਘਰੇ, ਚੱਲ ਆ ਜਾ ਜਰ, ਚੱਲ।
ਇਹਨੂੰ ਮਾਰ ਮਾਰ ਧੱਕੇ ਘਰੇ ਲੈ ਕੇ ਜਾ, ਨਾਲੇ ਪਿੰਡ ਵਾਲਿਆਂ ਨੂੰ ਪਤਾ ਲੱਗੇ।
ਬਹੁਤ ਬਦਨਾਮੀ ਕਰਾਤੀ, ਇੱਥੇ ਗਲੀਆਂ 'ਚ ਜਲੂਸ ਕੱਢ ਰੱਖਿਆ।
ਹਾਂ, ਹਜੇ ਗੱਲਾਂ ਬਣਾਉਂਦੀ ਹੈ ਵੀ ਪਿੰਡ 'ਚ ਲੋਕ ਕੀ ਕਹਿਣਗੇ। ਲੋਕਾਂ ਨੇ ਤਾਂ ਬਹੁਤ ਕੁਝ ਕਹਿਤਾ, ਜਿਹੜਾ ਕੁਝ ਕਹਿਣਾ ਸੀਗਾ, ਨੱਕ ਵਢਾ ਕੇ ਰੱਖਿਆ ਸਾਡਾ ਪਿੰਡ 'ਚ ਤੂੰ।
ਭੈਣੇ ਉਹ ਸੱਚੀਂ ਬੰਟੂ ਨੂੰ ਜਾਣਦਾ ਸੀਗਾ, ਮੈਨੂੰ ਨਹੀਂ ਜਾਣਦਾ ਸੀ।
ਮੈਨੂੰ ਨਾ ਐਵੇਂ ਬਦਨਾਮ ਨਾ ਕਰ, ਜੇ ਜਾਣਦਾ ਸੀ ਤਾਂ ਉਹਦਾ ਨਾਂ ਦੱਸ ਦੇ।
ਨਾਮ ਨਹੀਂ ਜਾਣਦੀ।
ਆਹ ਦੇਖ, ਚਲਾਕ ਬਹੁਤ ਜ਼ਿਆਦੇ ਆ।
ਨਾ ਨਹੀਂ ਨਾ ਤੂੰ ਜਾਣਦੀ ਨੀ, ਬੰਦਾ ਬੰਟੂ ਨੂੰ ਜਾਣਦਾ ਸੀ, ਇਹ ਤੂੰ ਜਾਣਦੀ ਆ।
ਹਾਂ,
ਹੈਂ,
ਭੈਣੇ ਤੁਹਾਨੂੰ ਤਾਂ ਐਂ ਲੱਗਦਾ ਮੇਰੇ ਤੇ ਇਲਜ਼ਾਮ ਲਾਉਂਦੇ ਆ ਹਨਾ, ਤੁਹਾਡੇ ਤੇ ਇਲਜ਼ਾਮ ਨਹੀਂ ਲਾਉਂਦੀ ਮੈਂ, ਸੱਚੀ ਤੁਹਾਨੂੰ ਜਾਣਦਾ ਉਹ ਬੰਦਾ।
ਚੱਲ ਭੈਣੇ ਤੁਰ ਪਾ ਹੁਣ, ਪੈਰਾਂ ਝਾਂਜਰਾਂ ਨੀ ਪਾਈਆਂ, ਚੱਲ ਚੱਲ ਤੁਰਦੀ ਆ।
ਮੇਰਾ ਉਹੀ ਗੱਲ ਆ, ਮੇਰਾ ਹੱਕ ਨਹੀਂ ਬਣਦਾ, ਮੇਰਾ ਤਾਂ ਜੀ ਕਰਦਾ ਇਹਨੂੰ ਘੜੀਸ ਘੜੀਸ ਕੇ ਲੈ ਕੇ ਜਾਵਾਂ ਇੱਥੋਂ ਮੈਂ।
ਮਾਂ ਨੇ ਆਪਦੀ ਮਰਜ਼ੀ ਕਰ ਲਈ, ਮੇਰੀ ਧੀ ਨੂੰ ਖੋਹ ਕੇ ਲੈ ਗਈ, ਤੁਸੀਂ ਮੈਨੂੰ ਗਾਲਾਂ ਦੇਈ ਜਾਂਦੇ ਪਿੰਡ 'ਚ ਹੀ ਲੈ।
ਧੀ ਨੂੰ ਖੋ ਕੇ ਤੇਰੇ ਕਰਕੇ ਹੀ ਲੈ ਕੇ ਗਈ ਆ। ਆਏ ਬੈਠੇ ਹੋ ਜੀ?
ਕੁਛ ਨਹੀਂ ਯਾਰ, ਸੋਚੀ ਜਾਂਦਾ ਸੀਗਾ ਮੈਂ, ਇੰਨੇ ਦਿਨ ਹੋ ਗਏ ਕੰਮ ਤੇ ਵੀ ਨਹੀਂ ਗਿਆ ਹੈਗਾ, ਜੀ ਨਹੀਂ ਕਰਦਾ ਹੈਗਾ ਕੰਮ ਤੇ ਜਾਣ ਨੂੰ।
ਮੈਂ ਤਾਂ ਆਪ ਤਿਆਰ ਹੋ ਕੇ ਰਹਿ ਗਈ, ਮੈਂ ਕਿਹਾ ਜੇ ਮੈਂ ਜਾਨੀ ਆ ਤਾਂ ਇਹਦਾ ਨਹੀਂ ਪਤਾ ਪਿੱਛੋਂ ਕੀ ਕਰਦੇ, ਤਾਂ ਮੈਂ ਤਾਂ ਡਰਦੀ ਗਈ ਨਹੀਂ ਹੈਗੀ ਡਿਊਟੀ ਤੇ।
ਉਹੀ ਤਾਂ ਗੱਲ ਆ, ਹੁਣ ਮੈਂ ਵੀ ਇੱਕ ਦੋ ਸੌਦੇ ਜੇ ਹੈਗੇ ਸੀਗੇ ਵਿੱਚ ਹੀ ਰਹਿ ਗਏ ਆ। ਮੈਨੂੰ ਤਾਂ ਐਂ ਹੋ ਜਾਂਦਾ ਵੀ ਉਹਨਾਂ ਨੂੰ ਮੈਂ ਕੀ ਜਾ ਕੇ ਮੂੰਹ ਦਿਖਾਵਾਂ, ਵੀ ਅਗਲਿਆਂ ਨੇ ਜੇ ਕੋਈ ਇਹੋ ਜਿਹੀ ਗੱਲ ਛੇੜ ਲਈ ਮੈਂ ਕੀ ਕਰੂੰਗਾ।
ਇਹ ਤਾਂ ਗੱਲ ਹੈਗੀ ਆ ਜੀ।
ਹਾਂ,
ਤੇ ਤਾਏ ਕਹਿਣਾ ਹੋਈ ਕੋਈ ਗੱਲ?
ਤਾਂ ਇਹ ਕਿ ਜਦੋਂ ਹੁਣ ਕੱਲ੍ਹ ਆਪਾਂ ਜਾ ਕੇ ਤਾਂ ਆਏ, ਅਗਲੇ ਨੇ ਗੱਲ ਨਿਬੇੜਤੀ। ਹੁਣ ਮੈਨੂੰ ਉਹੀ ਫਿਕਰ ਲੱਗਿਆ ਪਿਆ ਨਾ ਵੀ ਹੁਣ ਪੈਸਿਆਂ ਦਾ ਹੱਲ ਕਰਾਂ, ਅਗਲੇ ਨੇ ਤਾਂ ਕਹਿਤਾ ਸੀਗਾ, ਹੁਣ ਜਿਹੜੀਆਂ ਭਾਜੀਆਂ ਉਹ ਤਾਂ ਮੋੜਨੀਆਂ ਪੈਣਗੀਆਂ।
ਮੋੜਨੀਆਂ ਤਾਂ ਪੈਣਗੀਆਂ ਜੀ, ਮੈਂ ਵੀ ਇਹੀ ਕਹਿੰਦੀ ਸੀ ਵੀ ਨਿਆਉਂਦਾ ਕੋਕੇ ਤਾਂ ਮੋੜਨੇ ਪੈਣਗੇ, ਵਿਆਹ 'ਚ ਨਾ ਜਾਵਾਂਗੇ ਨਾ ਸੱਦਣ ਕੋਈ ਗੱਲ ਨਹੀਂ, ਗਗਨ ਦਾ ਕਰਕੇ ਕਹਿੰਦੇ ਆ, ਫਿਰ ਆਪਾਂ ਵੀ ਜਮਾਂ ਕੱਲੀ ਛੱਡ ਕੇ ਵੀ ਨਹੀਂ ਜਾ ਸਕਦੇ ਵਿਆਹ 'ਚ, ਨਿਆਉਂਦਾ ਕੋਕਾ ਦੇਣ ਤਾਂ ਜਾਣਾ ਹੀ ਪਊ।
ਬਾਈ ਸਤਿ ਸ੍ਰੀ ਅਕਾਲ। ਸਤਿ ਸ੍ਰੀ
ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ।
ਅਕਾਲ ਭਾਬੀ।
ਅਕਾਲ ਭੈਣੇ, ਹੋ ਠੀਕ ਹੈ? ਆਇਆ ਬਹਿ ਜਾ।
ਹਾਂ ਮੈਂ ਤਾਂ ਠੀਕ ਆ।
ਹੋਰ ਕਿਵੇਂ ਆ ਸੰਦੀਪ?
ਨਾ ਫੋਨ ਨੀ ਚੱਕਦੇ ਤੁਸੀਂ, ਫੋਨ ਲਾ ਲਾ ਹੰਬ ਗਈ ਮੈਂ ਤਾਂ, ਮਸਾਂ ਆਈ ਆ ਤੁਰ ਕੇ।
ਬਹਿ ਜਾ।
ਓਹੋ ਭੈਣੇ, ਫੋਨ ਦਾ ਕੀ ਦੱਸਾਂ, ਫੋਨ ਤਾਂ ਅੰਦਰ ਚਾਰਜ ਲੱਗਿਆ ਪਿਆ ਸੀਗਾ, ਮੇਰਾ ਤਾਂ ਧਿਆਨ ਹੀ ਨਹੀਂ ਪਿਆ ਹੈਗਾ।
ਉੱਤੋਂ ਭਾਬੀ ਪਤਾ ਕਿੰਨੀ ਗਰਮੀ ਹੈਗੀ।
ਗਰਮੀ ਤਾਂ ਬਾਹਲੀ ਪਈ ਜਾਂਦੀ ਹੈ। ਹੋਰ ਸੰਦੀਪ ਕੋਈ ਦਿੱਕਤ ਤਾਂ ਨਹੀਂ ਆਈ ਰਾਹ 'ਚ? ਵਧੀਆ ਆ ਗਈ?
ਉਹ ਤਾਂ ਛੱਡ, ਜੇ ਹੁਣ ਤੂੰ ਆਈ ਸੀਗੀ ਮਾਂ ਨੂੰ ਵੀ ਨਾਲ ਲਿਆਉਂਦੀ।
ਬਾਈ ਮੈਂ ਨਾ ਤੈਨੂੰ ਦੱਸਦੀ ਆ ਸਾਰੀ ਗੱਲ।
ਪਹਿਲਾਂ ਤਾਂ ਮੈਂ ਨਾ ਹੰਭ ਗਈ ਤੁਰੀ ਆਉਂਦੀ, ਫੋਨ ਲਾਇਆ ਤੇਰੇ ਵਾਲੇ ਤੇ ਵੀ ਲਾਇਆ, ਨਾ ਤੂੰ ਚੱਕਿਆ ਨਾ ਬਾਈ ਨੇ ਚੱਕਿਆ ਹੈਗਾ। ਮਾਂ ਤਾਂ ਕਹਿੰਦੀ, ਹੁਣ ਤੂੰ ਮਾਂ ਦੀ ਗੱਲ ਸੁਣ ਲੈ, ਕਹਿੰਦੀ ਮੈਂ ਤਾਂ ਉਹਨਾਂ ਟਾਈਮ ਆਉਂਦੀ ਨਹੀਂ ਹੈਗੀ ਜਿੰਨਾ ਟਾਈਮ ਤੁਸੀਂ ਉਹਦਾ ਗਲੋਂ ਗਲਾਵਾ ਨਹੀਂ ਲਿਆਉਂਦੇ, ਜਾਂ ਤਾਂ ਉਹਨੂੰ ਉਹਦੇ ਪੇਕੇ ਤੋਰੋ ਤੇ ਜਾਂ ਉਹਨੂੰ ਕਿਤੇ ਵਿਆਹ ਕੇ ਕਿਸੇ ਦੇ ਲੜ ਲਾ ਕੇ ਤੋਰ ਦੋ।
ਹਾਂ।
ਹੁਣ ਮੈਂ ਭਾਬੀ ਫਿਰ ਉਹਨੂੰ ਧੱਕੇ ਨਾਲ ਕਿਵੇਂ ਲੈ ਆਉਂਦੀ?
ਸੰਦੀਪ, ਹੁਣ ਮੇਰੀ ਗੱਲ ਸੁਣ ਲੈ। ਮਾਂ ਨੇ ਪਹਿਲੀ ਗੱਲ ਤਾਂ ਤੈਨੂੰ ਸਾਰੀਆਂ ਗੱਲਾਂ ਦੱਸ ਹੀ ਦਿੱਤੀਆਂ ਹੋਣਗੀਆਂ। ਮੈਂ ਤਾਂ ਨਾ ਕੱਲ ਇਹ ਵੀ ਪੁੱਛ ਲਿਆ ਭਈ ਉਹ ਮੁੰਡਾ ਦੱਸ ਦੇ, ਉਹਦੇ ਨਾਲ ਵਿਆਹ ਕੇ ਤੋਰ ਦਾਂਗੇ। ਜਿਹੜੇ ਉਹਦੇ ਪੇਕੇ ਆ ਹਨਾ, ਉਹ ਤਾਂ ਭਈ ਰੱਸਾ ਲਾ ਗਏ, ਉਹ ਕਹਿੰਦੇ ਸਾਡੇ ਸਾਡੇ ਲਈ ਤਾਂ ਇਹ ਮਰ ਗਈ, ਅਸੀਂ ਇਹਦੇ ਲਈ ਮਰ ਗਏ।
ਹਾਂ।
ਹੁਣ ਦੱਸ ਮੈਂ ਕੀ ਕਰਾਂ?
ਤੁਸੀਂ ਤਾਂ ਆਪ ਬਈ ਐਵੇਂ, ਤੁਸੀਂ ਉਹਨੂੰ ਵਿਆਹ ਕੇ ਪਰਾਂ ਤੋਰੋ, ਨਾਲ ਤਾਂ ਤੁਹਾਡੀ ਟੈਨਸ਼ਨ ਮੁੱਕੇ ਹਨਾ। ਹੁਣ ਉਹਦੀ ਖਾਤਰ ਨਾਲ ਤਾਂ ਤੁਸੀਂ ਆਪਦਾ ਕੰਮ ਛੱਡੀ ਬੈਠੇ ਹੋ, ਉਹਦੀ ਤੁਹਾਨੂੰ ਰਾਖੀ ਰੱਖਣੀ ਪੈਂਦੀ ਹੈ ਵੀ ਕਿਤੇ ਕੁਛ ਕਰ ਨਾ ਲਵੇ ਮਗਰੋਂ।
ਉਹ ਵਿਆਹ ਕੇ ਤਾਂ ਤਾਂ ਤੋਰਾਂਗੇ, ਅਮੀਤ ਨੂੰ ਪੁੱਛ ਲੈ, ਹਾਂ ਵੀ ਕਰੇ।
ਸੰਦੀਪ, ਜੇ ਉਹ ਕਿਸੇ ਪਾਸੇ ਹਾਂ ਹੰਗਾਰਾ ਭਰੇ ਫੇਰ ਹੀ ਆ, ਨਾਲੇ ਤਾਂ ਉਹ ਕਹਿੰਦੀ ਮੈਂ ਵਿਆਹ ਨਹੀਂ ਕਰਾਉਣਾ, ਨਾਲੇ ਬੰਦੇ ਤੋਂ ਬਿਨਾਂ ਨਹੀਂ ਰਹਿਣਾ। ਹੁਣ ਇਹਦਾ ਕੀ ਹੱਲ ਆ?
ਗੱਲ ਸੁਣ ਭਾਬੀ, ਉਹ ਨੀ ਹੰਗਾਰਾ ਭਰਦੀ ਹੈਗੀ, ਮੈਂ ਤੈਨੂੰ ਦੱਸਦੀ ਹੈਗੀ, ਜਿਹੜਾ ਉਹ ਮੇਰੇ ਚਾਚੇ ਸਹੁਰੇ ਦਾ ਮੁੰਡਾ ਨਾ।
ਉਹ ਨਸ਼ੇੜੀ ਆ।
ਓਹੋ ਨਾ ਤੁਸੀਂ ਨਸ਼ੇੜੀ ਨੂੰ ਤੋਂ ਦੱਸ ਕੀ ਲੈਣਾ ਗਾ, ਤੁਸੀਂ ਉਹਨੂੰ ਕਿਹੜਾ ਲਾ ਕੇ ਉਹਦੇ ਮਗਰੋਂ ਤੋਰ ਦੋ, ਆਪੇ ਉਹ ਆਪਦਾ ਘਰ ਵਸਾਊਗੀ।
ਗੱਲ
ਚੱਲ ਮੈਨੂੰ ਤਾਂ ਕੀ ਹੈ ਕਿ ਮਰਜ਼ੀ, ਗੱਲ ਤਾਂ ਗੱਲ ਦੀ ਹੈ ਫਿਰ। ਹੁਣ ਇਹ ਮ, ਹਾਂ ਕਰੂਗੀ ਫੇਰ ਹੀ ਵਿਆਹ ਕਰੋਗੇ, ਇਹਦੀ ਤਾਂ ਮਰਜ਼ੀ ਬਿਨਾਂ ਵਿਆਹ ਵੀ ਨਹੀਂ ਕਰ ਸਕਦੇ ਫਿਰ।
ਉਹਦੀ ਬਾਈ ਤੂੰ ਟੈਨਸ਼ਨ ਨਾ ਲੈ, ਹੁਣ ਮੈਂ ਆ ਗਈ ਨਾ, ਮੈਂ ਉਹਨੂੰ ਆਪੇ ਮਨਾ ਲੂੰਗੀ। ਮੈਂ ਇੱਕ ਦੋ ਦਿਨ ਇੱਥੇ ਰਹਿਣ ਆਈ ਆ ਤੇ ਮੈਂ ਉਹਨੂੰ ਆਪੇ ਮਨਾ ਲੂੰਗੀ।
ਸੰਦੀਪ, ਮੇਰੀ ਗੱਲ ਸੁਣ, ਕੋਈ ਇਹੋ ਜਿਹਾ ਹੱਲ ਕਰੀ, ਇਹੋ ਜਿਹੀ ਉਹਦੇ ਦਿਮਾਗ 'ਚ ਘੋਲ ਕੇ ਗੱਲ ਪਾਈ ਵੀ ਜਿਹੜਾ ਉਹ ਤੈਨੂੰ ਹਾਂ ਹੀ ਕਰ ਦੇ। ਸੱਚੀ ਅਸੀਂ ਤਾਂ ਅੱਕੇ ਪਏ ਆ, ਬਾਹਲਾ ਜ਼ਿਆਦੇ ਤਪਾਉਂਦੀ ਆ, ਨਾ ਤਾਂ ਮੈਂ ਡਿਊਟੀ ਤੇ ਜਾਣ ਜੋਗੀ ਆ।
ਕੰਮ ਤੋਂ ਬਹਿ ਗਏ ਦੋਨੇ ਜਾਣੇ, ਦੱਸ ਖਾਵਾਂਗੇ ਕੀ? ਉਧਰੋਂ ਆਪਣੇ ਤਾਏ ਕੇ ਵਿਆਹ ਵੱਡੇ ਮੁੰਡੇ ਦਾ, ਉਹਨਾਂ ਨੇ ਵੀ ਗੱਲ ਨਿਮੇੜਤੀ ਭਈ, ਕਹਿੰਦੇ ਜਿਹੜਾ ਨਿਉ ਦਾ ਕੋਕਾ ਪਾਇਆ ਸਾਡਾ ਨਿਮੇੜ ਦਿਓ, ਆਪਣਾ ਵਰਤ ਵਰਤੇਵਾ ਖਤਮ।
ਉਹੀ ਤਾਂ ਗੱਲ ਆ।
ਊਂ ਕਹਿੰਦਾ ਤੁਸੀਂ ਵਿਆਹ ਚ ਹੁਣ ਆ ਜਾਓ ਗਗਨ ਬੜੇ ਨਾ, ਉਹੀ ਗੱਲ ਵੀ ਸੱਦਣ ਦੇ ਮਾਰਿਆਂ ਨੇ ਗੱਲ ਨਿਮੇੜਤੀ, ਪੈਸਿਆਂ ਤੱਕ ਮਤਲਬ ਆ ਉਹਨਾਂ ਨੇ।
ਉਹ ਅਗਲੇ ਨੂੰ ਤਾਂ ਬਈ ਬਹਾਨਾ ਚਾਹੀਦਾ ਹੁੰਦਾ, ਉਹਨਾਂ ਨੂੰ ਬਸ ਮਿਲ ਗਿਆ ਹੁਣ ਬਹਾਨਾ ਗਗਨ ਦਾ ਮਿਲ ਗਿਆ।
ਬਹਾਨਾ ਬਹਾਨਾ ਤਾਂ ਬਹਾਨਾ ਸੰਦੀਪ, ਹੁਣ ਇਹਦੇ ਕੱਲੀ ਪਿੱਛੇ ਅਸੀਂ ਕਿੰਨੇ ਕੁ ਰਿਸ਼ਤੇਦਾਰਾਂ ਨਾਲ ਟੁੱਟ ਜੀਏ।
ਉਹੀ ਤਾਂ ਗੱਲ ਮੈਂ ਕਹਿੰਦੀ ਆ ਭਾਬੀ, ਬਾਈ ਤਾਂ ਐਵੇਂ ਹੀ ਮੇਰੀ ਗੱਲ ਨਹੀਂ ਸੁਣਦਾ ਹੈਗਾ। ਮੈਨੂੰ ਪਹਿਲਾਂ ਵੀ ਕਿਹਾ ਸੀ ਤੇ ਹੁਣ ਵੀ ਕਿਹਾ, ਫੋਨ ਤੇ ਵੀ ਉਦਣ ਇਹੀ ਗੱਲ ਕਰੀ ਸੀ ਬਾਈ ਵੀ ਇਹ ਨਾ ਕੇਰਾਂ ਉਹਦੇ ਨਾਲ ਕਰਕੇ ਵਿਆਹ ਇਹਦਾ ਹਨਾ, ਕਰਕੇ ਚੁੰਨੀ ਚੜਾਵਾ ਜਿਹੜਾ ਵੀ ਕੁਛ ਕਰਨਾ ਤੁਸੀਂ ਭਾਵੇਂ ਘਰੋਂ ਤੋਰ ਦੋ ਤੇ ਇਹਨੂੰ ਆਪਾਂ ਮਗਰੋਂ ਲਾ ਦਿੰਦੇ ਹਾਂ, ਨਾਲੇ ਤਾਂ ਆਪੇ ਉੱਥੇ ਰਹੂਗੀ ਟਿਕ ਕੇ, ਪਤਾ ਲੱਗੂਗਾ ਇਹਨੂੰ।
ਹਾਂ ਹਾਂ
ਹੁਣ ਇੱਥੇ ਨਾਲ ਤਾਂ ਤੁਹਾਡੀ ਇਹ ਬੇਇੱਜ਼ਤੀ ਹੁੰਦੀ ਆ, ਲੋਕ ਪਤਾ ਆਂਢ ਗੁਆਂਢ ਦੇ ਜਦੋਂ ਪੁੱਛਦੇ ਹੈਗੇ ਵੀ ਆਹ ਕੀ ਚੰਨ ਚੜਾਤਾ ਗਾ, ਉਦੋਂ ਬਥੇਰੀ ਸ਼ਰਮੀ ਹੁੰਦੀ ਹੈਗੀ ਬੰਦੇ
ਫਿਰ ਐਂ ਕਰੋ, ਉਹ ਮੈਂ ਤਾਂ ਨਾ ਕੰਮ
ਉਹ ਤਾਂ
ਨੂੰ।
ਤੇ ਵੀ ਨਹੀਂ ਗਿਆ, ਮੇਰੀ ਗੱਲ ਸੁਣ।
ਹੁਣ ਮੈਨੂੰ ਉਹਨਾਂ ਦੇ ਸੁੱਖੋ ਤਾਈ ਨੇ ਪੁੱਛ ਵੀ ਲਿਆਉਂਦੀ ਆਉਂਦੀ ਨੇ ਵੀ ਇਹਨੇ ਕੀ ਚੰਨ ਚੜਾਤਾ।
ਅੱਛਾ।
ਮੈਂ ਤਾਂ ਫਿਰ ਕੁਛ ਨਹੀਂ ਬੋਲੀ, ਮੈਂ ਤਾਂ ਹੀ ਕਹਿਤਾ ਮੈਂ ਤਾਂ ਅੱਜ ਹੀ ਆਈ ਹਾਂ ਭਈ, ਮੈਨੂੰ ਤਾਂ ਪਤਾ ਨਹੀਂ ਸੀ, ਮੈਂ ਤਾਂ ਆਪਦੇ ਘਰੇ ਮਸਾਂ
ਆ ਉਹੀ ਗੱਲ ਆ, ਤੂੰ ਆਹੀ ਇਸੇ ਮਾਰਾ ਤਾਂ ਮੈਂ ਕੰਮ ਤੇ ਨਹੀਂ ਜਾਂਦਾ ਹੈਗਾ, ਲੋਕ ਸਵਾਲ ਉਹੀ ਗੱਲ ਸਵਾਦ ਲੈਣ ਬਹਿ ਜਾਂਦੇ। ਮੇਰੀ ਗੱਲ ਸੁਣ, ਮੈਂ ਤਾਂ ਨਾ ਮਾੜਾ ਜਿਹਾ ਕਿਸੇ ਕੋਲ ਕੰਮ ਜਾ ਕੇ ਆਉਣਾ, ਨਾਲੇ ਤਾਂ ਤੂੰ ਚਾਹ ਪਾਣੀ ਪਿਆ ਸੰਦੀਪ ਨੂੰ, ਤੇ ਤੂੰ ਦੇਖ ਲੈ ਭਈ ਜੇ ਮੰਨਦੀ ਆ।
ਹਾਂਜੀ, ਕੋਈ ਨੀ ਪਿਆਉਣੀ ਆ।
ਅਸੀਂ ਤਾਂ ਬਥੇਰਾ ਜ਼ੋਰ ਲਾ ਲਿਆ, ਮਾਂ ਨੇ ਜ਼ੋਰ ਲਾ ਲਿਆ, ਉਹੀ ਗੱਲ ਨਾ ਤਾਂ ਵਿਆਹ ਕਰਵਾਉਂਦੀ ਆ, ਨਾਲੇ ਸਾਡੀ ਪੱਟੀ ਮੇਸ ਕਰੀ ਜਾਂਦੀ ਆ।
ਗੱਲ ਸੁਣ ਬਈ, ਉਹਨੂੰ ਮਨਾ ਤਾਂ ਮੈਂ ਆਪੇ ਲਊ, ਪਰ ਤੁਸੀਂ ਦੋਵਾਂ ਨੇ ਉਹਦੇ ਕੋਲ ਇਹ ਗੱਲ ਨਹੀਂ ਕਰਨੀ ਵੀ ਉਹ ਮੁੰਡਾ ਨਸ਼ੇੜੀ ਆ ਜਾਂ ਕਿਵੇਂ ਵੀ ਆ। ਆਪਾਂ ਤਾਂ ਦੇਖ
ਓਹੋ, ਸਾਡਾ ਦਿਮਾਗ ਖਰਾਬ ਹੋਇਆ।
ਉਹੀ ਤਾਂ ਗੱਲ ਆ ਸੰਦੀਪ, ਅਸੀਂ ਇਹ ਗੱਲਾਂ ਤੋਂ ਕੀ ਲੈਣਾ, ਨਸ਼ੇੜੀ ਆ ਚਾਹੇ ਜਿਹੇ ਜਿਹਾ ਮਰਜ਼ੀ ਆ, ਇੱਥੋਂ ਨਿਕਲੇ।
ਇੱਥੋਂ ਨਿਕਲੇ। ਨਾਲੇ ਭਾਬੀ ਜਦੋਂ ਵਿਆਹ ਹੋ ਗਿਆ ਨਾ, ਬੰਦਾ ਵੀ ਬਈ ਆਪੇ ਸੁਧਰ ਜਾਂਦਾ ਹੁੰਦਾ ਤੇ ਇਹਨੂੰ ਵੀ ਆਪੇ ਆਪਦਾ ਘਰ ਵਸਾਉਣਾ ਹੀ ਪੈਣਾ ਗਾ ਇਹਨੂੰ ਕੁੜੀ ਦਾ।
ਇੱਕ ਗੱਲ ਹੋਰ ਆ ਸੱਚ, ਤੇਰੀ ਗੱਲ ਤਾਂ ਵਿਚਾਲੇ ਆ, ਇਹਨੇ ਤਾਂ ਅੜੀ ਫੜ ਰੱਖੀ ਐ ਵੀ ਮੈਂ ਤਾਂ ਜੇ ਬ- ਵੀ ਕੁੜੀ ਨਹੀਂ ਛੱਡਦੀ ਹੈਗੀ, ਹੁਣ ਉਧਰੋਂ ਮਾਂ ਕਹਿ ਦਿੰਦੀ ਹੈ ਕੁੜੀ ਨਹੀਂ ਛੱਡਦੀ ਹੈਗੀ, ਬਸ ਉਹ ਕੁੜੀ ਦਾ ਹੀ ਪੰਗਾ ਪਈ ਜਾਂਦਾ।
ਹੂੰ ਹੂੰ ਓਹੋ ਬਈ ਤੂੰ ਟੈਨਸ਼ਨ ਨਾ ਲੈ, ਮੈਂ ਉਹਦੇ ਨਾਲ ਜਾ ਕੇ ਕਰਦੀ ਹਾਂ ਗੱਲ ਤੇ ਤੁਸੀਂ ਉਹਦੇ ਕੋਲੇ ਹਜੇ ਕੋਈ ਗੱਲ ਨਾ ਕਰਿਓ, ਮੈਂ ਆਪੇ ਉਹਨੂੰ ਮਨਾਉਣੀ ਹੈਗੀ।
ਜਾਂ ਤੂੰ ਹੀ ਮਨਾ ਲੈ, ਨਾਲੇ ਇਹਨੂੰ ਚਾਹ ਪਾਣੀ ਪਿਆ, ਵਿਚਾਰੀ ਥੱਕੀ ਆਈ ਆ।
ਆਪਾਂ ਤਾਂ ਸਾਰੀ ਗੱਲ ਹੀ ਸੰਦੀਪ ਤੇ ਸੱਟ ਦਿੰਨੇ ਆ, ਜਿਵੇਂ ਮਰਜ਼ੀ ਕਰੇ, ਆਪੀ ਕਰ ਲਈ ਸੰਦੀਪ। ਹੁਣ ਤੂੰ ਆ ਜਾ, ਮੈਂ ਤੈਨੂੰ ਅੰਦਰ ਚਾਹ ਪਾਣੀ ਪਿਆ ਦਾਂ।
ਪਿਆ ਦੇ ਚਾਹ ਪਾਣੀ ਪਿਆ ਦੇ ਇਹਨੂੰ, ਮੈਂ ਵੀ ਮਾੜਾ ਜਿਹਾ ਕੰਮ ਜਾ ਕੇ ਆਉਣਾ ਇੱਥੇ ਜਾਮ ਆ, ਜੇ ਕਿਤੋਂ ਪੈਸਿਆਂ ਦਾ ਹੱਲ ਹੋਇਆ ਤਾਂ ਕਰਦਾ।
ਹੋਰ ਠੀਕ ਹੈ ਜੀ। ਆ ਜਾ ਆ ਜਾ, ਲੰਘਿਆ ਸੰਦੀਪ।
ਚਲ।
ਧੁੱਪੇ ਤੂੰ ਵੀ ਥੱਕ ਗਈ ਹੋਏਗੀ ਹਨਾ।
ਵਿਚਾਰੀ ਜੇ ਹੱਲ ਕਰਦੀ ਹੋਈ ਤਾਂ ਕਰ ਲੇ, ਉਹੀ ਗੱਲ ਆ, ਘਰੋਂ ਨਿਕਲੂਗੀ ਫੇਰ ਹੀ ਸੁੱਖ ਦਾ ਸਾਹ ਆਊਗਾ, ਨਹੀਂ ਇਹਨੇ ਤਾਂ ਲੋਕਾਂ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਛੱਡੇ ਹੈਗੇ। ਸਤਿ ਸ੍ਰੀ ਅਕਾਲ ਜੀ। ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖੀ, ਵੀਡੀਓ ਕਿੱਦਾਂ ਲੱਗੀ ਕਮੈਂਟਾਂ ਦੇ ਵਿੱਚ ਦੱਸਿਓ। ਜੇ ਵੀਡੀਓ ਵਧੀਆ ਲੱਗਦੀ ਹੁੰਦੀ ਆ ਤਾਂ ਆਪਣੇ ਯਾਰਾਂ ਦੋਸਤਾਂ ਵਿੱਚ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਆ ਕਰੋ ਜੀ, ਤੇ ਨਾਲ ਵਾਲੀ ਜਿਹੜੀ ਬੈਲ ਆ ਉਹਨੂੰ ਜ਼ਰੂਰ ਦਬਾ ਲਿਆ ਕਰੋ ਤਾਂ ਜੋ ਸਾਡੇ ਵੀਡੀਓ ਦਾ ਨੋਟੀਫਿਕੇਸ਼ਨ ਫੇਰ ਹੀ ਤੁਹਾਡੇ ਤੱਕ ਪਹੁੰਚੂਗਾ ਜੀ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।